ਜਮੀਆਂ ਪੰਗਾ ਪਾਟਿਆ।
ਘਰੇ ਨਹੀਂ ਹੈ, ਘਰੇ ਜਵਾਨ ਨਹੀਂ।
ਪੂਰੀ ਬੱਤੇ ਮਾਰਨ ਜੋਗੇ ਨੇ। ਇਹ ਵੀ ਤੀਵੇਂ ਹੇਠ ਲੱਗੇ ਵੀ ਤੀਵੇਂ ਹੇਠ ਅਸੀਂ ਲੱਗ ਗਿਆ। ਜਿਹੜਾ ਚਾਹ ਕਰਨਾ ਸਿੱਖ ਗਿਆ, ਅਮਲ ਤੀਵੇਂ ਥੱਲੇ ਲੱਗ ਗਿਆ।
ਚਾਹ ਜਿਹੜਾ ਬਣਾ ਰਿਹਾ ਉਹ ਤੀਵੀਂ ਥੱਲੇ।
ਉਹ ਤੀਵੇਂ ਥੱਲੇ ਆ।
Sath ਦੇ ਸਭ ਤੋਂ ਰੌਣਕੀ ਬਜ਼ੁਰਗ ਕਿਹੜਾ ਹੈ ਦੱਸੋ?
ਹਾਂ, ਥੱਲੇ ਵਾਲੀ ਨਹੀਂ ਸਰ। ਚਾਹ ਕਰਨੀ ਹੋਵੇ ਸਾਰਿਆਂ ਨੂੰ, ਬਸ ਚਾਹ ਕਰਨਾ ਸਭ ਜਾਣਦੇ ਨੇ।
ਚਾਹ ਚਾਹ ਬਣਾਉਣੀ ਸਿੱਖੀ ਆ?
ਚਾਹ ਨਹੀਂ ਅਸੀਂ ਬਣਾਉਂਦੇ ਜੀ।
ਚੂਹ ਬਣਾ ਲੈਂਦੇ ਨੇ ਜੀ ਇਹ।
ਜਦੋਂ ਤੋਂ ਵਿਆਹ ਹੋ ਗਿਆ ਫਿਰ ਜਦ ਤੋਂ ਜ਼ਿਆਦਾ ਲੱਗਿਆ ਬਣਾਉਣ। ਫਿਰ ਬਾਈ ਬਣਾਉਂਦਾ ਹੋਊਗਾ ਜੀ।
ਦੱਸੋ ਇਹ ਕਿਵੇਂ ਬੰਨ੍ਹਦੇ ਪੱਗ?
ਇਹ ਮੈਨੂੰ ਦੇਖ ਕੇ ਬੰਨ੍ਹਦਾ ਜੀ ਫਿਰ।
ਅੱਛਾ, ਜਿਹੜੀ ਤੁਸੀਂ ਇੱਕ ਦੂਜੇ ਦੇ ਅੱਖਾਂ 'ਚ ਅੱਖਾਂ ਪਾ ਕੇ ਪੱਗ ਬੰਨ੍ਹਦੇ ਹੋ। ਉਰੇ ਕੁੱਟ ਕੁੱਟ ਪੈਂਦੀ ਆ ਫਿਰ ਘਰੋਂ?
ਕੁੱਟਣੀ ਪੈਂਦੀ ਆ, ਕੰਨ ਜਾ ਬਜਾ ਲੈਂਦੇ ਫਿਰ।
ਅੱਛਾ, ਕੰਨ ਵਜਾ ਲੈਂਦੇ। ਕਿੰਨਾ ਪੜ੍ਹੇ ਪੁੜੇ ਕਿੰਨਾ ਬਾਈ?
ਮੈਂ ਤਾਂ ਪੜ੍ਹੀ ਨਹੀਂ।
ਜੇ ਡੰਡ ਬੈਠ ਕੇ ਲਵਾ ਦੀ, ਕਿਹੜੇ ਬਜ਼ੁਰਗਾਂ ਦੀ ਲਵਾ ਦੀ ਸਾਰਿਆਂ ਦੀ?
ਨਾ ਨਾ, ਉਰੇ ਕਿਹੜੇ ਕਿਸੇ ਅੱਧੇ ਕੁ ਹਸਪਤਾਲ ਪਹੁੰਚ ਜਾਣਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC News. ਤੁਹਾਡਾ ਫੇਵਰੇਟ ਸ਼ੋਅ Sath ਲੈ ਕੇ ਹਾਜ਼ਰ ਹਾਂ। ਅੱਜ ਦੀ Sath ਪਿੰਡ Lang ਵਿਖੇ। ਇਹ ਪਿੰਡ ਪਟਿਆਲਾ ਤੋਂ ਭਾਦਸੋਂ ਰੋਡ ਤੇ ਸਥਿਤ ਆ ਪਿੰਡ। ਉਰੇ ਬਾਬੇ ਬੈਠੇ ਆ, ਵੀਰ ਬੈਠੇ ਆ, ਨੌਜਵਾਨ ਵੀਰ ਬੈਠੇ ਆ, ਛੋਟੇ ਬੱਚੇ ਬੈਠੇ ਆ। ਉਰੇ ਬਜ਼ੁਰਗ ਤਾਸ਼ ਕੁੱਟਣ ਲੱਗੇ ਹੋਏ ਨੇ। ਇਸ ਦੇ ਨਾਲ ਹੀ ਖਾਸ ਗੱਲ ਇਹ ਵੀ ਹੈ, ਉਰੇ ਛੋਟੇ ਬੱਚੇ ਵੀ ਤਾਸ਼ ਖੇਡ ਰਹੇ ਨੇ। ਆਓ ਇਹਨਾਂ ਸਾਰਿਆਂ ਨਾਲ ਗੱਲਬਾਤ ਕਰਦੇ ਹਾਂ, ਪਿੰਡ ਦਾ ਇਤਿਹਾਸ ਜਾਣਦੇ ਹਾਂ, ਪਿੰਡ ਦੀਆਂ ਗੱਲਾਂ ਕਰਦੇ ਹਾਂ। ਆਓ ਚੱਲੀਏ।
ਜਮੀਆਂ ਪੰਗਾ ਪਾਟਿਆ।
ਸਹੀ ਗੱਲ
ਐਂ ਦਬਲਦੇ ਨੇ ਇਹਨੂੰ ਤਾਂ।
ਕੀ ਤੇ ਲਾਦੀ ਸੀ ਪਰ
ਸੀਪ ਦਹਿਲਾ ਘੁੱਟਾ ਜੀ, ਅਸੀਂ ਸੀਪ ਨਹੀਂ ਖੇਲਦੇ ਹਾਂ।
ਦਹਿਲਾ ਕੁੱਟ ਇਹ ਕਿਵੇਂ ਹੁੰਦੀ ਹੈ?
ਬਸ ਦਹਿਲੇ ਘੁੱਟ ਲੈਣੇ ਨੇ, ਚਾਰੇ ਲੈ ਜਾਣੇ ਨੇ। ਚਾਰੇ ਦਹਿਲੇ ਲੈ ਕੇ ਹੁਣ ਇਹਨਾਂ ਕਿ ਕੋਟ ਹੋ ਗਿਆ।
ਠੀਕ ਹੈ, ਮਤਲਬ ਇਹ ਜੇ ਹਾਰ ਦਾ ਮਤਲਬ ਇਹ
ਇਹ ਹਾਰੇ ਵੀ ਨੇ ਹੁਣ।
ਸਾਡੇ ਬਜ਼ੁਰਗ ਆ, ਅਸੀਂ ਛੋਟਿਆਂ ਦੇ, ਸਾਡੇ ਬਜ਼ੁਰਗ ਨੇ।
ਅੱਛਾ ਜੀ, ਕਿੰਨੇ ਕੁ ਛੋਟੇ ਆ?
ਉਹ ਕੈ ਸਾਲ ਦਾ ਫਰਕ ਹੋਊ ਬਈ?
ਫਰਕ ਤਾਂ ਖਾਸਾ ਹੋਊਗਾ।
ਤੁਹਾਡੀ ਉਮਰ ਕਿੰਨੀ ਹੋ ਗਈ?
ਮੇਰੀ ਉਮਰ ਮੈਨੂੰ ਲੱਗਦਾ 70 ਕੁ ਦੇ ਵਿੱਚ, 72 ਕੁ ਦੇ ਹੋਊਗੀ।
72 ਦੇ ਗੇੜ ਚ
ਹੈਗਾ 10-15 ਸਾਲ ਦਾ।
ਅੱਛਾ, ਫਿਰ ਇਹਨਾਂ ਦੇ ਵਿਆਹ ਤੇ ਗਏ ਸੀ ਤੁਸੀਂ ਕਿ ਬੁਲਾਇਆ ਨਹੀਂ?
ਨਾ, ਬੁਲਾਇਆ ਨਹੀਂ, ਦੂਏ ਗਏ ਤੇ ਜਾਣੀ ਲਾਣਾ ਇਕੱਠਾ ਤੱਕ ਨਾ ਦੂਆ ਭਾਈ ਵਗ ਗਿਆ। ਜਾਂਦੇ ਆਉਂਦੇ ਰਹੇ ਨੇ ਉੱਧਰੋਂ ਵਿਆਹਾਂ 'ਚ ਤਾਂ ਸਾਰਿਆਂ ਨੇ।
ਠੀਕ
ਜਿਹੜਾ ਕੰਮ ਇਹ ਕਰਦੇ ਉਹੀ ਅਸੀਂ ਕਰਨ ਲੱਗੇ ਬਸ। ਤੀਵੀਂ ਥੱਲੇ ਇਹ ਲੱਗੇ ਵੀ ਤੀਵੀਂ ਅਸੀਂ ਲੱਗੇ ਆ ਕੇ।
ਹੈ ਨੀ?
ਆਹੀ ਸਿੱਖਿਆ ਬਜ਼ੁਰਗਾਂ ਦਾ ਮਹਾ।
ਅੱਛਾ ਜੀ।
ਇਹ ਵੀ ਤੀਵੀਂ ਹੇਠ ਲੱਗੇ ਵੀ ਤੀਵੀਂ ਹੇਠ ਅਸੀਂ ਲੱਗ ਗਿਆ। ਇੱਕ ਤਾਂ ਹੀ ਸਿੱਖਿਆ ਦੇਖਿਆ ਗਿਆ
ਸਭ ਤੋਂ ਵੱਧ ਕਿਹੜਾ ਬਜ਼ੁਰਗ ਲੱਗਿਆ ਹੋਇਆ ਇਹ ਦੱਸੋ?
ਹੈ ਜੀ?
ਸਭ ਤੋਂ ਵੱਧ ਕਿਹੜਾ?
ਹੁਣ ਤਾਂ ਹਾਰੀ ਲੱਗੇ ਹੋਏ ਨੇ ਜੀ। ਸਭ ਤੋਂ ਵੱਧ ਤਾਂ ਹੁਣ ਤਾਂ ਜਿਹੜੇ ਹੱਥ ਹੇਠ ਪੀੜ੍ਹੀ ਹੈ ਉਹ ਹੱਥ ਵੱਧ ਲੱਗੀ।
ਉੱਧਰ ਜਾ ਰਹੇ ਹੋ ਪਹਿਲਾਂ ਇਹੀ ਲੱਗਿਆ ਹੋਇਆ।
ਜਿਹੜਾ ਚਾਹ ਕਰਨਾ ਸਿੱਖ ਗਿਆ, ਅਮਲ ਤੀਵੀਂ ਥੱਲੇ ਲੱਗ ਗਿਆ।
ਅੱਛਾ, ਮਤਲਬ ਯਾਨੀ ਕਿ ਅੱਜ ਕੱਲ੍ਹ ਚਾਹ ਜਿਹੜਾ ਬਣਾ ਰਿਹਾ ਉਹ ਤੀਵੀਂ ਥੱਲੇ ਆ।
ਬਣਾ ਲਿਆ ਉਹ ਦੀ ਥੱਲੇ ਆਓ, ਮੈਂ ਤਾਂ ਨਹੀਂ ਬਣਾਉਣੀ ਆਉਂਦੀ, ਦੇਖ ਤੇਰੀ ਮੈਂ ਕਹਾ
ਠੀਕ ਹੈ। ਨਹੀਂ ਫਿਰ ਉਰੇ ਕੁੱਟ ਕੁੱਟ ਪੈਂਦੀ ਆ ਫਿਰ ਘਰੋਂ?
ਹੈ
ਘਰੋਂ ਕੁੱਟ ਕੁੱਟ ਪੈਂਦੀ ਆ?
ਨਾ, ਕੁੱਟ ਤਾਂ ਨਹੀਂ ਪਾਉਣਾ, ਕੁੱਟ ਤਾਂ ਨਹੀਂ ਪੈਂਦੀ।
ਨਹੀਂ, ਇੰਨਾ ਕੁ ਤਾਂ ਤੁਹਾਨੂੰ ਪਤਾ ਹੋਣਾ ਫਿਰ ਪਿੰਡ ਦੇ, ਤੁਸੀਂ CCTV ਹੋ।
ਨਹੀਂ, ਕੁੱਟ ਤਾਂ ਨਹੀਂ ਪੈਂਦੀ, ਕੁੱਟ ਨਹੀਂ ਪੈਂਦੀ, ਕੁੱਟ ਨਹੀਂ ਪੈਂਦੀ, ਕੰਨ ਜਾ ਬਚਾ ਲੈਂਦੇ ਫਿਰ ਉਹ।
ਅੱਛਾ, ਕੰਨ ਬਚਾ ਲੈਂਦੇ ਹੋ।
ਹਾਂ, ਕੰਨ ਬਚਾ ਲੈਂਦੇ ਨੇ, ਕੁੱਟ ਕੁੱਟ ਰਾਹ ਨਹੀਂ ਦਿੰਦੇ ਫਿਰ ਉਹ।
ਸਭ ਤੋਂ ਵੱਧ ਕਿਹੜਾ ਲੱਗੇ ਇਹਦੇ?
ਹੈ ਜੀ,
ਸਭ ਤੋਂ ਵੱਧ?
ਆਹ ਤਾਂ ਸਾਰੀ ਬਜ਼ੁਰਗ ਲੱਗੇ ਪਏ ਨੇ ਸਾਰੇ ਤਾਂ ਉੱਥੋਂ ਪੁੱਛਣ ਨੂੰ, ਦੂਆਂ ਦੇਖ ਦੇਖ ਲੱਗ ਜਾਂਦਾ ਫਿਰ।
ਅੱਛਾ, ਇਹਨਾਂ ਨੂੰ ਦੇਖ ਕੇ ਫਿਰ ਤੁਸੀਂ ਲੱਗ ਗਏ।
ਹਾਂ, ਆਹ ਉਰੀ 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 ਬੱਤੇ ਮਾਰਨ ਜੋਗੇ ਨੇ।
ਘਰੇ ਨਹੀਂ ਹੈ, ਘਰੇ ਜ਼ਬਾਨ ਨਹੀਂ ਖਿਸਕਦੀ, ਘਰੇ ਜ਼ਬਾਨ ਨਹੀਂ ਖਿਸਕਦੀ ਹੈ।
ਆਹ ਦੇਖ, ਆਹ ਦੇਖ, ਹਾਂ ਕਰੇ ਨਹੀਂ ਮੈਂ ਤਾਂ ਜਾ ਕੇ ਸਿੱਖਣ ਵਾਸਤੇ ਦੇ ਮੈਂ।
ਹੁਣ 2 ਮਿੰਟ ਪੱਤੇ ਛੱਡ ਦਿਓ ਤੁਸੀਂ।
ਮੈਂ
ਹਾਂਜੀ, ਤੁਸੀਂ ਸਭ ਤੋਂ ਵੱਧ ਗੱਲਾਂ ਕਰਦੇ ਹੋ, ਹੁਣ 2 ਮਿੰਟ
ਤਾਂ
ਹੁਣ ਤੁਹਾਡੇ ਨਾਲ ਮਾੜੀ ਮੋਟੀ ਗੱਲ ਕਰ ਲਈਏ।
ਨਹੀਂ ਨਹੀਂ, ਮੈਂ ਤਾਂ ਕਾਹਨੂੰ ਕਰਦਾ ਗੱਲ, ਮੈਂ ਤਾਂ ਇਹਨੇ ਸੁਣ ਸੁਣਾ ਹੀ ਕਰਦਾ।
ਲੈ ਅੱਛਾ,
ਹਾਂ, ਉਹ ਮੈਨੂੰ ਆਉਂਦੀ ਨਹੀਂ ਇੰਨੀ।
ਲੈ ਤੁਹਾਨੂੰ ਤਾਂ ਸਾਰੀ ਸਭ ਤੋਂ ਵੱਧ ਤੁਹਾਨੂੰ ਸਾਰਿਆਂ ਨੇ ਭੇਦ ਤਾਂ ਤੁਸੀਂ ਖੋਲੇ ਹੋ।
ਨਾ ਨਾ, ਨਹੀਂ ਨਹੀਂ, ਇਹ ਫਿਰ ਦੱਬੀ ਬੈਠੇ ਤੇ ਮੈਂ ਖੋਲ ਤਿਆ।
ਤੁਸੀਂ ਹੁਣ ਕਿਸੇ ਬਜ਼ੁਰਗ ਦੀ ਕੋਈ ਰੀਝ ਹੈਗੀ ਹੈ ਦਿਲ ਦੇ ਵਿੱਚ, ਕੁਝ ਦੱਸਣਾ ਦੱਸ ਦਿਓ, ਜਿਵੇਂ ਇਹਨਾਂ ਨੇ ਦੱਸਤਾ।
ਨਾ ਨਾ, ਕੋਈ ਇਹੋ ਜਿਹੀ ਰੀਝ
ਨਹੀਂ ਜੀ, ਅਹੀ ਰੋਈ ਕੋਈ ਨਹੀਂ ਹੈਗੀ,
ਕੋਈ ਹੋਰ ਹੈਗੀ ਉਹ ਦੱਸ ਦਿਓ।
ਹੋਰ ਤਾਂ ਕੋਈ ਨਹੀਂ ਹੈਗੀ।
ਤੁਹਾਡੀ ਬਾਈ ਤੁਹਾਡੀ ਬਰਾਤ ਕਾਹਦੇ ਤੇ ਗਈ ਸੀ?
ਮੇਰੀ ਤਾਂ ਬੱਸ 'ਚ, ਬੱਸਾਂ 'ਚ, ਕਾਰ 'ਚ,
ਕਿਹੜੀ ਕਾਰ ਸੀ ਉਦੋਂ?
ਫੀਅਟ।
ਫੀਲਡ।
ਹਾਂ,
ਵਿਆਹ ਦਾ ਕਿੰਨਾ ਕੁ ਚਾਅ ਸੀ ਫਿਰ ਉਦੋਂ?
ਜਗ੍ਹਾ ਨੂੰ 14 ਨਾ ਵਿਆਹ ਦਾ, ਵਿਆਹ ਦਾ ਉਹਨੂੰ 14 ਜਾਣਾ, ਇੰਨਾ ਚਾਅ ਹੁੰਦਾ ਯਾਰ,
ਹੈਂਜੀ, ਇਹਦਾ ਤੁਸੀਂ ਚਾਅ ਤਾਂ ਚਲੋ ਵਿਆਹ ਤੋਂ ਬਾਅਦ ਤਾਂ ਮਰੀ ਜਾਂਦੇ, ਪਹਿਲਾਂ ਦੱਸੋ ਵਿਆਹ ਤੋਂ ਪਹਿਲਾਂ ਚਾਅ ਸੀਗੇ?
ਐਂ ਤਾਂ 14 ਹੁੰਦਾ ਹੀ ਹੈ।
ਅੱਛਾ, ਫਿਰ ਕਿਹੜੀ ਪੱਗ ਬੰਨੀ ਸੀ ਉਦੋਂ, ਇਹ ਦੱਸੋ?
ਪੱਗ ਸਰਦਈ ਰੰਗ ਦੀ,
ਸਰਦਈ ਰੰਗ ਦੀ ਤੋਤੇ ਫਰੀ।
ਤੋਤੇ ਫਰੀ, ਤੋਤੇ ਫਰੀ। ਹਾਂ,
ਹੁਣ ਦੇਖ ਲਓ, ਇਹ ਸੋਚ ਲਓ ਜੇ ਕਿਤੇ ਘਰੇ ਜਾ ਕੇ ਬੇਬੇ ਤੋਂ ਛਿੱਤਰ ਨਾ ਪੈ ਜਾਣ।
ਐਨੇ ਛੱਡੀ ਆ, ਐਨੇ ਛੱਡੀ ਆ, ਛਿੱਤਰ ਨਹੀਂ ਪੈਂਦੇ ਨਾ, ਨਾ ਛਿੱਤਰ ਨਹੀਂ ਪੈਂਦੇ।
ਹੈ ਬਚਾ ਲੈਂਦੇ ਆ। ਚਲੋ ਵਧੀਆ ਗੱਲ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਜੀ?
ਸਤਿ ਸ੍ਰੀ ਅਕਾਲ ਜੀ। ਕੈਲਾਸ਼ ਚੰਦ ਜੀ।
ਕੈਲਾਸ਼ ਚੰਦ ਜੀ। ਬਾਈ ਤੁਸੀਂ ਕੀ ਕਰਦੇ?
ਮੈਂ ਰਿਟਾਇਰਮੈਂਟ ਹਾਂ ਜੀ, ਇਰੀਗੇਸ਼ਨ ਡਿਪਾਰਟਮੈਂਟ 'ਚ।
ਅੱਛਾ ਜੀ, ਡਿਊਟੀ ਕਿੱਧਰ ਰਹੀ ਸਰਵਿਸ ਫਿਰ?
ਪਟਿਆਲੇ ਜੀ।
ਪਟਿਆਲੇ। ਫਿਰ ਵਧੀਆ ਰਿਹਾ ਸਰਵਿਸ ਦੌਰਾਨ?
ਹਾਂ ਜੀ, ਬਹੁਤ ਵਧੀਆ।
ਕੋਈ ਸਰਵਿਸ ਦੌਰਾਨ ਦੀ ਕੋਈ ਗੱਲ ਦੱਸੋ।
ਮੈਂ ਕੋਈ ਖਾਸ ਨਹੀਂ ਹੋਈ ਜੀ।
ਕੋਈ ਖਾਸ ਤਾਂ ਹੋਊਗੀ।
ਨਾ ਜੀ ਨਾ, ਡਿਊਟੀ ਐ ਸਹੀ ਕਰੀ ਹੈ ਜੀ।
ਉਹ ਬਜ਼ੁਰਗ ਤੁਹਾਨੂੰ ਬੜੇ ਛੇੜਦੇ ਆ।
ਮੈਂ ਜੀ ਫਿਰ ਹੁਣ ਰਿਟਾਇਰਮੈਂਟ ਤੋਂ ਬਾਅਦ ਬਣਦੀ ਹੈ ਜੀ ਸਾਡੀ ਵਧੀਆ।
ਅੱਛਾ, ਪਹਿਲਾਂ ਨਹੀਂ ਬਣੀ ਸੀ?
ਪਹਿਲਾਂ ਵੀ ਬਣਦੀ ਸੀ ਜੀ, ਹੁਣ ਵਿਹਲਿਆਂ ਕਰਕੇ ਜ਼ਿਆਦਾ ਬਣਦੀ ਹੈ ਜੀ।
ਚੱਕ ਕੇ ਚੰਡੀਗੜ੍ਹ ਮਾਰਿਆ, ਕਿਤੇ ਮਾਰਿਆ, ਸਰਵਿਸ ਐਂ ਲੱਗੀ ਇਹਦੀ।
ਅੱਛਾ ਜੀ।
ਹਾਂ, ਦੱਸਦਾ ਤਾਂ ਹੈ ਨਹੀਂ ਇਹ।
ਨਹੀਂ, ਇੰਨੀਆਂ ਬਦਲੀਆਂ ਕਾਹਤੋਂ ਹੋਈਆਂ ਫਿਰ?
ਬਦਲੀਆਂ ਜੀ, ਉਦੋਂ ਦੌਰੇ ਇੱਦਾਂ ਦਾ ਹੁੰਦਾ ਤਾ ਜੀ ਆਪਣਾ SYL ਤੇ ਸ਼ੁਰੂ 'ਚ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ
ਕਦੇ ਰਾਜਪੁਰਾ, ਕਦੇ ਚੰਡੀਗੜ੍ਹ ਜੀ।
ਜੀ। ਠੀਕ ਹੈ ਜੀ।
ਹਾਂ ਜੀ।
ਚਲੋ, ਤੁਹਾਡੇ ਉਰੇ Sath ਦੇ ਸਭ ਤੋਂ ਰੌਣਕੀ ਬਜ਼ੁਰਗ ਕਿਹੜਾ ਹੈ ਦੱਸੋ?
ਬਾਈ ਜੀ ਹੁਣ ਤਾਂ ਤਕਰੀਬਨ
ਤਕਰੀਬਨ ਹੀ ਇੱਕ ਦੱਸੋ ਸਭ ਤੋਂ ਵੱਧ, ਇੱਕ ਦਾ ਨਾਮ ਲੈਣਾ ਤੁਸੀਂ।
ਹਾਂ ਜੀ।
ਇਹਨਾਂ ਸਭ ਤੋਂ ਕਿਹੜਾ ਰੌਣਕੀ ਹੈ?
ਗੱਲ ਤਾਂ ਉਹੀ ਹੈ ਤੁਹਾਨੂੰ ਦੱਸਿਆ ਜਿਹੜੀ ਅਸਲੀ ਗੱਲ ਹੈ, ਆਹ ਥੱਲੇ ਵਾਲੀ ਹੁੰਦਾ।
ਉਹੀ ਆ ਗਈ ਜੀ।
ਚਾਹ ਕਰਨੀ ਆਉਂਦੀ ਸਾਰਿਆਂ ਨੂੰ, ਬਸ ਚਾਹ ਕਰਨਾ ਸਭ ਜਾਣਦੇ ਨੇ, ਕਿ ਮੈਨੂੰ ਨਹੀਂ ਆਉਂਦੀ।
ਚਾਹ ਚਾਹ ਕਰ ਤੁਹਾਨੂੰ ਤਾਂ ਆਉਂਦੀ ਹੈ ਲੈ।
ਮੈਨੂੰ ਆਉਂਦੀ ਨਹੀਂ, ਆਉਂਦੀ ਨਹੀਂ।
ਇਹ ਖੇਤ 'ਚ ਰਹਿੰਦਾ, ਇਹ ਕਰਦਾ ਹੈ ਚਾਹ ਤਾਂ ਹੀ ਦੱਸਦਾ ਹੈ ਸਾਨੂੰ।
ਨਾ, ਮੈਂ ਚਾਹ ਨਹੀਂ ਕਰੀ, ਚਾਹ ਨਹੀਂ ਕਰੀ ਕਦੇ ਵੀ। ਹਾਂ ਹਾਂਜੀ, ਨਾ ਰੋਟੀ ਬਣਾਉਣੀ, ਚਾਹ ਨਹੀਂ ਬਣਾਈ, ਨਾ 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 ਨਾ
ਅੱਛਾ, ਫਿਰ ਰੋਟੀ ਰੂਟੀ ਆਉਂਦੀ ਹੋਣੀ ਆ? ਹੈਂ, ਪਰ ਗਰਮ ਪਾਣੀ ਕਰਕੇ ਦਿੰਦੇ ਹੋਣਗੇ ਸਾਡੀ ਬੇਬੇ ਨੂੰ।
ਨਾ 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 ਨਾ।
ਤੇ ਕੋਈ ਨਾ ਕੋਈ ਤਾਂ ਕਰਦੇ ਹੋਣਗੇ, ਇਹ ਤਾਂ ਹੈ ਨਹੀਂ ਦੋਨੋਂ ਬਾਕੀਆਂ ਦਾ।
ਹਾਂ ਹਾਂ ਹਾਂ, ਇਹਦਾ ਭੇਤੀ ਨੇ ਸਾਰੇ ਮੇਰੇ, ਇੱਥੇ ਨੇ ਸਾਰੇ, ਚਾਹ ਨਹੀਂ ਕਰਨੀ ਆਉਂਦੀ।
ਹੈ ਜੀ। ਅੱਛਾ ਬਾਬਾ ਜੀ, ਫਿਰ ਕੀ ਬਣਾਉਣਾ ਆਉਂਦਾ ਇੱਧਰ?
ਹਾਂ ਹੈਂ,
ਹੈ ਬਾਈ, ਤੁਸੀਂ ਦੱਸੋ ਇਹਨਾਂ ਨੂੰ ਕੀ ਬਣਾਉਣਾ ਆਉਂਦਾ?
ਹਾਂਜੀ,
ਇਹਨਾਂ ਨੇ ਤੁਹਾਡਾ ਭੇਦ ਖੋਲਿਆ, ਇਹਨਾਂ ਦਾ ਵੀ ਖੋਲੋ ਹੁਣ।
ਇਹਨਾਂ ਨੂੰ ਸਾਰਾ ਕੁਝ ਇਹੀ ਸਿੱਖੇ ਨੇ ਕਰਨਾ, ਇੱਥੇ ਸਿੱਖੇ ਨੇ।
ਇਹਨੂੰ ਸਿੱਖਿਆ ਸੀ ਤੈਨੂੰ ਤਾਂ ਇਹਨੂੰ ਸਿੱਖਿਆ ਸੀ।
ਪਹਿਲਾਂ ਪੁਰਾਣੇ ਬੰਦਾ ਕਿੱਥੇ ਪਤਾ।
ਅੱਛਾ, ਉਹ ਤੋਂ ਸਿੱਖੇ, ਉਹਨਾਂ ਬਾਬੇ ਤੋਂ ਸਿੱਖੇ ਹੋ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਮੇਰਾ ਗੁਰਚਰਨ ਸਿੰਘ ਨਾਮ ਆ।
ਅੱਛਾ ਬਾਈ, ਤੁਸੀਂ ਕੀ ਕਰਦੇ?
ਖੇਤੀਬਾੜੀ।
ਅੱਛਾ, ਆ ਜਿਹੜੀਆਂ ਮੁੱਛਾਂ ਨੇ ਇਹ ਦੱਸੋ ਕਿਵੇਂ ਅੱਜ ਵੀ ਗੋਲ ਨੇ?
ਹਾਂ ਹਾਂ, ਗੋਲੇ ਰਹਿੰਦੀਆਂ ਨੇ।
ਅੱਛਾ, ਕਦੋਂ ਤੋਂ?
ਬਸ ਜੱਦੀ ਸੋਝੀ ਜਿਹੀ ਹੈ।
ਅੱਛਾ
ਹਾਂ, ਗੁਰਦੁਆਰੇ ਦੇ ਪ੍ਰਧਾਨ ਰਹੇ ਹਾਂ, ਮੀਤ ਪ੍ਰਧਾਨ ਰਹੇ ਹਾਂ, ਰੱਸਾ ਵੀ ਖਿੱਚਦੇ ਰਹੇ ਹਾਂ, ਬਲਦ ਵੀ ਦਵਲਦੇ ਰਹੇ ਹਾਂ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂ, ਕੰਮ ਸਾਰੇ ਕਰੇ ਨੇ।
ਸਰੀਰ ਫਿੱਟ ਆ ਹੁਣ ਵੀ?
ਹਾਂ, ਸੈੱਟ।
ਜੇ ਬੈਠ ਕੇ ਬੁੜਕਾ ਲਾਉਣ ਨੂੰ ਕਹੀ ਲਾਉ ਲੈ, ਨਾਲੇ ਫਿਰ ਫਿੱਟ ਕਿਵੇਂ ਹੋ ਗਏ ਦੱਸੋ?
ਨਾ, ਹੁਣ ਨਹੀਂ ਲਾਉਂਦੇ, ਹੁਣ ਤਾਂ ਸੈੱਟ ਆ, ਹੁਣ ਤਾਂ ਫਿੱਟ ਸੈੱਟ ਹੈ ਨਾ।
ਹਾਂਜੀ, ਫਿਰ ਜੇ ਡੰਡ ਬੈਠ ਕੇ ਲਵਾ ਦੀ, ਕਿਹੜੇ ਬਜ਼ੁਰਗਾਂ ਦੀ ਲਵਾ ਦੀ ਸਾਰਿਆਂ ਦੀ ਦੱਸੋ?
ਨਾ ਨਾ, ਉਰੇ ਕਿਹੜੇ ਕਿਸੇ ਅੱਧੇ ਕੁ ਹਸਪਤਾਲ ਵਗ ਜਾਣਗੇ।
ਨਹੀਂ ਨਹੀਂ, ਆਏ ਨਹੀਂ, ਆਏ ਤਾਂ ਪੂਰੇ ਹਿੰਮਤੀ ਨੇ।
ਨਾ ਨਾ, ਆਏ ਦੋ ਲਾ ਦੇਣਗੇ।
ਚਾਹ ਚੂਹ ਬਣਾਉਣ ਵਾਲੇ ਨੇ ਹਿੰਮਤੀ ਬਜ਼ੁਰਗ ਨੇ ਤੁਹਾਡੇ ਪਿੰਡ ਦੇ।
ਚਾਹ ਚੂਹ ਤਾਂ ਬਣਾਉਣੀ ਓ ਪੈਂਦੀ ਆ।
ਹਾਂਜੀ,
ਚਾਹ ਚੂਹ ਤਾਂ ਬਣਾਉਣੀ ਓ ਪੈਂਦੀ ਹੈ।
ਹੁਣ ਤੈਨੂੰ ਕੋਈ ਚਾਹ ਬਣਾ ਕੇ ਲਿਆਉਂਦਾ।
ਤੁਸੀਂ ਬਣਾਉਂਦੇ ਹੋ ਫਿਰ ਚਾਹ?
ਮੇਰੇ ਤਾਂ ਹੈ ਨਹੀਂ ਕੋਈ ਨਹੀਂ, ਮੈਂ ਇਕੱਲਾ ਹੀ ਹਾਂ ਬਾਈ, ਮੈਂ ਆਪਣੇ ਆਪੇ ਕਰਦਾ ਸਾਰਾ ਕੁਛ, ਰੋਟੀ ਪਾਣੀ ਸਾਰਾ ਕੁਛ ਆਪ ਬਣਾਉਂਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਈ।
ਹਾਂ,
ਬਈ ਹੁਣ ਜਿਹੜੀਆਂ ਮੁੱਛਾਂ ਮਰੋੜਦੇ ਹੋ ਹਾਂ ਨਾ, ਕਿਵੇਂ ਮਰੋੜਦੇ ਆ ਦੱਸੋ? ਮੋੜ ਮੋੜ ਕੇ ਦੱਸੋ ਵੀ ਐਂ ਐਂ ਮੁੱਛ।
ਐ ਮਰੋੜੀਏ ਵੀ ਦੇਖ, ਅਜੇ ਮਰੋੜੀਏ ਵੀ ਐ ਨਹੀਂ ਮੁੜਦੀਆਂ।
ਹਾਂ ਹੈਂ
ਜਾਂ ਕਦੇ ਕਿਤੇ ਜਾਣਾ ਆਉਣਾ ਪੈਂਦਾ, ਫਿਰ ਥੋੜ੍ਹੇ ਥੋੜ੍ਹੇ ਜਿਹੇ ਵੱਧ ਮਰੋੜ ਲਈ।
ਹਾਂ। ਤੁਸੀਂ ਬਈ ਕੀ ਕਰਦੇ ਜੀ?
ਮੈਂ ਬਾਈ ਜੀ ਅਸੀਂ ਤਾਂ ਟੈਂਪੂ ਚਲਾਉਂਦੇ ਹਾਂ, ਛੋਟਾ ਹਾਥੀ ਜੀ।
ਠੀਕ ਹੈ ਜੀ।
ਹਾਂਜੀ, ਇਹ ਪਟਿਆਲੇ ਨੂੰ ਜੀ, ਬਸ ਪਿੰਡਾਂ 'ਚ ਗੇੜਾ ਗੂੜਾ ਲਾ ਲੈਂਦੇ ਹਾਂ ਜੀ ਕੋਈ ਨਾ ਕੋਈ ਜੀ।
ਕਿੱਧਰ ਨੂੰ ਚੱਲਦਾ, ਕਿਹੜੇ ਰੂਟ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਵਿਹਲੇ ਹਾਂ ਜੀ ਹੁਣ ਜੀ, ਤਾਸ਼ ਖੇਡ ਲੈਂਦੇ ਹਾਂ ਜੀ ਫਿਰ ਜੀ, ਟਾਈਮ ਪਾਸ ਕਰ ਲੈਂਦੇ ਹਾਂ ਬਾਈ ਫਿਰ।
ਠੀਕ ਹੈ ਜੀ। ਹੋਰ ਬਾਈ ਟਾਈਮ ਪਾਸ ਕਰਨ ਦੇ ਤਰੀਕੇ ਕੀ ਕੀ ਨੇ ਤੁਹਾਡੇ ਕੋਲ?
ਬਾਈ ਟਾਈਮ ਪਾਸ ਤਾਂ ਬਸ ਐਂ ਵੀ ਹੋਰ ਤਾਂ ਆਹੀ ਹੈ ਵੀ ਟਾਈਮ ਪਾਸ ਉਰੇ ਬਹਿ ਕੇ ਗੱਲਾਂ ਬਾਤਾਂ ਮਾਰ ਲੈਂਦੇ ਹਾਂ, ਟਾਈਮ ਪਾਸ ਹੋ ਜਾਂਦਾ ਜੀ।
ਅੱਛਾ ਜੀ। ਕਿਵੇਂ ਦੀਆਂ ਗੱਲਾਂ ਹੁੰਦੀਆਂ ਨੇ Sath ਦੇ ਵਿੱਚ ਜਦੋਂ ਤੁਸੀਂ ਸਾਰੇ ਜਣੇ ਇਕੱਠੇ ਹੁੰਦੇ ਹੋ?
ਇੱਕ ਮਿੰਟ ਯਾਰ,
ਇਹਦੇ ਕਲਾਸ ਪੱਤਾ ਪਿਆ ਤੇਰੇ ਕੋਲ।
ਬਾਈ ਉਰੇ ਰਲ ਮਿਲ ਕੇ ਬਾਈ ਟਾਈਮ ਪਾਸ ਹੁੰਦਾ ਜੀ।
ਅੱਛਾ ਜੀ।
ਉਰੇ ਖੂਨ ਵੱਧਦਾ ਹੈ।
ਹਾਂਜੀ, ਅੱਛਾ,
ਖੂਨ ਵੱਧਦਾ ਉਰੇ। ਹਾਂ, ਟੈਨਸ਼ਨ ਫਿਰ ਹੀ ਆ ਰਹੇ ਉਰੇ।
ਠੀਕ ਆ ਬਾਈ।
ਹਾਂ।
ਹੋਰ ਬਾਈ ਠੀਕ ਠਾਕ ਐਨ, ਚੜ੍ਹਦੀ ਕਲਾ ਜੀ, ਐਨ ਮੌਜਾਂ ਕਰ ਰਹੇ ਆ ਜੀ, ਨਜ਼ਾਰੇ ਲੈ ਰਹੇ ਆ ਜੀ।
ਬਾਈ ਪਿੰਡ ਦਾ ਇਤਿਹਾਸ।
ਜ਼ਿੰਦਗੀ ਦੇ ਨਜ਼ਾਰੇ ਹੁੰਦੇ ਨੇ ਬਜ਼ੁਰਗਾਂ ਦੇ ਤਾਂ।
ਬਿਲਕੁਲ ਬਿਲਕੁਲ।
ਵੀ ਬਹਿ ਕੇ ਆਪਣਾ ਸਮਾਂ ਪਾਸ ਕਰੀਏ ਜੀ, ਯਾਨੀ ਟਾਈਮ ਪਾਸ ਕਰੀਏ ਜੀ।
ਬਾਈ ਗੱਲਾਂ ਦੱਸੋ ਤੁਸੀਂ ਕਿ ਜਦੋਂ ਇਕੱਠੇ ਹੁੰਦੇ ਆ ਸਾਰੇ ਬਜ਼ੁਰਗ, ਕਿਵੇਂ
ਗੱਲਾਂ ਦਾ ਬਸ ਐ ਵੀ ਸਾਡਾ ਵੀ ਇੱਕ ਦੂਜੇ ਤੇ ਗੱਲਾਂ ਕਰਦੇ ਆ ਬਾਈ, ਤਾਂ ਇਹ ਕਿਵੇਂ ਰਿਹਾ ਤੂੰ, ਜਿਹੜੇ ਸਾਡੇ ਬਜ਼ੁਰਗ ਬੈਠੇ ਨੇ ਸਿਆਣੇ ਜੀ, ਵੀ ਅਸੀਂ ਭਾਈ ਆਹ ਕੰਮ ਕਰਦੇ ਹੁੰਦੇ, ਅਸੀਂ ਹਲ ਵਾਹੁੰਦੇ ਹੁੰਦੇ ਤੇ ਜੀ, ਅਸੀਂ ਐਂ ਕਰਦੇ ਹੁੰਦੇ ਜੀ।
ਜੀ ਜੀ।
ਐਵੇਂ ਟਾਈਮ ਪਾਸ ਹੋ ਜਾਂਦਾ ਬਾਈ ਬਸ ਉਰੇ ਬਹਿ ਕੇ ਜੀ ਬਸ ਫਿਰ।
ਠੀਕ ਆ।
ਹਾਂਜੀ।
ਸਭ ਤੋਂ ਵੱਧ ਫਿਰ ਤਵੇ ਤੁਵੇ ਕਿਤੇ ਲਾਉਂਦੇ ਹੋ?
ਤਵੇ ਤੁਵੇ ਤਾਂ ਨਹੀਂ ਬਾਈ, ਚਲੋ ਚੱਲੀ ਜਾਂਦਾ ਜੀ ਕੰਮ ਇਹ ਤਾਂ
Sath ਦੇ ਵਿੱਚ ਜਦੋਂ ਚਾਰ ਬਜ਼ੁਰਗ ਬੈਠੇ ਆ, ਇੱਕ ਅੱਧਾ ਜੜ ਥੱਲੇ ਆਉਂਦਾ ਹੀ ਆ।
ਆਹੋ ਚਲੋ ਐਂ ਤਾਂ ਜੀ ਦੇਖੋ, ਜੇ ਕੋਈ ਸਰਕਾਰ ਆ ਜਾਂ ਕੋਈ ਹੋਰ ਹੈ ਜੀ ਕੋਈ ਜਾਂ ਕੋਈ ਗਲਤ ਕੰਮ ਕਰਦੀ ਆ ਸਰਕਾਰ, ਉਹਦੇ ਤਵਾ ਤਾਂ ਲੱਗਦਾ ਹੀ ਹੁੰਦਾ ਜੀ ਹੁਣ।
ਠੀਕ ਹੈ ਜੀ।
ਵੀ ਤਵਾ ਤਾਂ ਲੱਗਣਾ ਹੀ ਹੈ ਫਿਰ, ਜਦ ਹੁਣ ਕੋਈ ਗਲਤ ਕੰਮ ਪੰਜਾਬ ਦੇ ਪ੍ਰਤੀ ਲਾ ਲਓ ਜੀ ਜਾਂ ਕੋਈ ਹੋਰ।
ਲਾ ਕੇ ਦਿਖਾ ਲਓ ਤਵਾ ਇੱਕ ਅੱਧਾ।
ਨਹੀਂ, ਤਵਾ ਤਾਂ ਹੁਣ ਐਂ ਤਾਂ ਨਹੀਂ ਚੱਲ।
ਐ ਨਹੀਂ।
ਨਹੀਂ ਨਹੀਂ ਨਹੀਂ।
ਇਹ ਤਾਂ ਹੁਣ ਤੁਸੀਂ ਸੰਗੋ ਨਾ।
ਨਹੀਂ ਨਹੀਂ, ਪਤਾ ਕੀ ਹੈ ਜੀ, ਅਸੀਂ ਤਾਂ ਮਤਲਬ ਕਿ ਟਾਈਮ ਪਾਸ ਕਰਨ ਵਾਲੇ ਬੰਦੇ ਹਾਂ ਜੀ, ਪਰ ਉਹ ਸਾਡਾ ਦਰਵਾਜ਼ੇ ਉਰੇ ਅਸੀਂ ਬੜੀ ਦੇਰ ਦੇ ਬੈਠਦੇ ਹਾਂ ਜੀ, ਉੱਠਦੇ ਹਾਂ ਜੀ ਉਰੇ, ਵੀ ਸਮਾਂ ਵਧੀਆ ਟਾਈਮ ਪਾਸ ਹੁੰਦਾ ਜੀ ਐਨ।
ਬਾਈ ਪਿੰਡ ਦਾ ਹਾਂਜੀ।
ਖੁਸ਼ ਹਾਂ ਜੀ ਇੱਥੇ ਬਹਿ ਕੇ ਜੀ।
ਚਲੋ ਵਧੀਆ ਗੱਲ ਹੈ, ਇਦਾਂ ਦੀ ਖੁਸ਼ੀ ਰਹਿਣੀ ਚਾਹੀਦੀ ਹੈ। ਬਾਈ ਪਿੰਡ ਦਾ ਇਤਿਹਾਸ ਦੱਸ ਦਿਓ।
ਪਿੰਡ ਦਾ ਤਾਂ ਸਾਡੇ ਬਾਬਾ ਬੜਾ ਪੁਰਾਣਾ ਇਤਿਹਾਸ ਹੈ ਜੀ। ਗੁਰੂ ਤੇਗ ਬਹਾਦਰ ਜੀ ਇੱਥੇ ਸਾਡੇ ਉਰੇ ਆਏ ਸੀਗੇ ਜੀ, ਤੇ ਸਾਡਾ ਜਿਹੜਾ ਗੁਰਦੁਆਰਾ ਖਿਰਨੀ ਸਾਹਿਬ ਹੈ ਜੀ, ਉਰੇ ਨਾ ਸਾਡੇ ਘੋੜਾ ਬੰਨਿਆ ਸੀਗਾ ਨਾ ਆ ਕੇ ਜੀ ਉਰੇ, ਤੇ ਸਾਡੇ ਉਰੇ ਆ ਕੇ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੀ, ਉਹਦੇ ਨਾਂ ਤੇ ਖਿਰਨੀ ਸਾਹਿਬ ਗੁਰਦੁਆਰਾ ਬਣਿਆ ਹੋਇਆ ਸਾਡੇ ਪਿੰਡ। ਵੱਡਾ ਬੜਾ ਪਿੰਡ ਹੈ ਸਾਡਾ ਜੀ।
ਜੀ ਜੀ।
ਗੁਰੂ ਮਹਾਰਾਜ ਦੀ ਕਿਰਪਾ ਜੀ, ਇੱਥੇ ਪਿੰਡ ਤੇ ਵੀ ਬਹੁਤ ਕਿਰਪਾ ਜੀ।
ਜੀ ਜੀ।
ਬਹੁਤ ਵਧੀਆ ਪ੍ਰੋਗਰਾਮ ਹੁੰਦੇ ਨੇ ਸਾਡੇ ਪਿੰਡ ਦੇ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਨਿਰਮਲ ਸਿੰਘ ਹੈ ਜੀ।
ਬਾਈ ਤੁਸੀਂ ਕੀ ਕਰਦੇ ਜੀ?
ਮੈਂ ਕੈਫੇ ਖੋਲ੍ਹਿਆ ਹੋਇਆ ਜੀ ਆਪਣਾ।
ਅੱਛਾ ਜੀ।
ਹਾਂ, ਲੜਕੇ ਦਾ ਕੈਫੇ। ਮੈਂ ਵੈਸੇ ਵਿਹਲੇ ਆ, ਮੇਰੀ ਬੱਚਾ ਬੱਚਾ ਦੀ ਡਿਊਟੀ ਹੈ। ਪੋਤੇ ਨੂੰ ਪਟਿਆਲੇ ਲੈ ਗਿਆ, ਪਟਿਆਲੇ ਪੜ੍ਹਦਾ ਪੁੱਤਾ, ਉੱਥੋਂ ਲੈ ਆਇਆ, ਉੱਥੋਂ ਲੈ ਗਿਆ ਲੈ ਆਇਆ ਜੀ।
ਬਾਈ ਉਮਰ ਕਿੰਨੀ ਹੋ ਗਈ ਆਪਣੀ?
ਉਮਰ ਮੇਰੀ 55 ਸਾਲ ਹੋ ਗਈ ਜੀ।
ਠੀਕ ਹੈ ਬਾਈ, ਸ਼ਕੀਨੀ ਫਿਰ ਸ਼ੁਰੂ ਤੋਂ ਰੱਖਦੇ?
ਹੈ ਜੀ।
ਸ਼ਕੀਨੀ ਜਿਹੜੀ ਹੈ ਸ਼ੁਰੂ ਤੋਂ ਹੀ ਹੈ?
ਹਾਂ ਜੀ, ਇਹ ਤਾਂ ਪਹਿਲਾਂ ਤੋਂ ਹੀ ਹੈ।
ਅੱਛਾ ਜੀ।
ਬਾਜ ਵਧੀਆ, ਪਰਮਾਤਮਾ ਦੀ ਕਿਰਪਾ ਰਹੀ ਹੈ।
ਹੁਣ ਵੀ ਦਾੜੀ ਦੂੜੀ ਹੈ ਨਾ?
ਅੱਜ ਹੁਣ ਵੀ ਲਾਉਣੇ ਆ ਕਲਪ ਕਲਪਾ।
ਹਾਂ, ਉਹੀ ਕਹਿੰਦੇ।
ਨਾ ਨਾ, ਲਾਉਣੇ ਜੀ, ਲਾਉਣੇ। ਮੈਂ ਉਰੇ ਸਹੁਰੇ ਘਰ ਰਹਿੰਦੇ ਜੀ ਆਪਦੇ।
ਅੱਛਾ ਜੀ।
ਹਾਂ, ਮੇਰਾ ਪਿੰਡ ਆ ਮਾਨਸਾ ਜ਼ਿਲ੍ਹੇ ਚ, ਟੈਪੀ ਪਿੰਡ ਆ।
ਠੀਕ ਹੈ ਬਾਈ ਜੀ। ਜ਼ਿੰਦਗੀ ਬਾਈ ਕਿਵੇਂ ਰਹੀ?
ਬਹੁਤ ਐਸ਼ ਦੀ, ਐਸ਼ ਦੀ ਜੀ, ਬਿਲਕੁਲ।
ਕੋਈ ਸਾਨੂੰ ਵੀ ਦੱਸੋ ਕੋਈ ਵਧੀਆ ਆਪਣੀਆਂ ਯਾਦਾਂ ਜ਼ਿੰਦਗੀ ਦੀਆਂ।
ਬਸ ਸਭ ਵਧੀਆ ਰਹੀਆਂ ਨੇ ਜੀ, ਠੀਕ ਦੀਆਂ। ਤੇ ਹਾਂ ਵਧੀਆ, ਬਾਪ ਮਾਂ ਬਾਪ ਵਧੀਆ ਮੌਜਾਂ ਕਰਦੇ ਨੇ ਜੀ।
ਯਾਦ ਹੁੰਦੀ ਹੈ। ਜੀ ਜੀ।
ਹੈ ਜੀ। ਹਾਂ।
ਠੀਕ ਹੈ ਜੀ।
ਤੇ ਵਧੀਆ ਜ਼ਿੰਦਗੀ ਲੰਘੀ ਹੈ ਜੀ, ਬਹੁਤ ਸੋਹਣੀ ਜੀ।
ਫਿਰ ਡਾਈ ਡੂਈ ਕਿੰਨੇ ਕੁ ਟਾਈਮ ਬਾਅਦ ਲਾਉਂਦੇ?
ਇਹਦਾ ਲਾ ਲੈਂਦੇ ਜੀ 20 ਕੁ ਦਿਨਾਂ ਬਾਅਦ ਆ, 20 ਦਿਨਾਂ ਬਾਅਦ ਜੀ, ਕਿਤੇ 30 ਦਿਨਾਂ ਬਾਅਦ ਵੀ ਲੱਗ ਜਾਂਦੀ ਹੈ।
ਨਹੀਂ ਘਰ ਦੇ ਕਹਿੰਦੇ ਜਾਂ ਤੁਸੀਂ ਆਪ ਹੀ ਸ਼ੌਕੀਨ?
ਨਾ ਨਾ, ਮੈਂ ਆਪਦੀ ਮਰਜ਼ੀ ਨਾਲ ਜੀ, ਕਰਦੇ ਨਹੀਂ। ਹੁਣ ਨੂੰਹ ਵੀ ਆ ਗਈ ਮੇਰੇ, ਉਹ ਵੀ ਮੁਲਾਜ਼ਮ ਆ, ਉਹਦਾ ਸਵਾਲ ਵਾਲਾ ਕਰਦੀ ਹੈ, ਘਰ ਵਾਲੀ ਵੀ ਲਾਇਆ ਲਾ ਕਰ, ਮੈਂ ਕੋਈ ਨਹੀਂ, ਦੁਨੀਆ ਲਾਉਂਦੀ ਹੈ ਜੀ, ਆਪਾਂ ਲਾ ਲਾਂਗੇ, ਕੀ ਗੱਲ ਆ।
ਹਾਂ, ਮੁੱਛਾਂ ਖੜੀਆਂ ਰਹਿਣੀ ਚਾਹੀਦੀਆਂ।
ਹਾਂ ਬਿਲਕੁਲ ਜੀ, ਬਿਲਕੁਲ।
ਹੋਰ ਬਾਈ?
ਵਧੀਆ ਵਧੀਆ ਹੈ, ਠੀਕ ਜੀ।
ਕਿਵੇਂ ਰਹੀ ਜ਼ਿੰਦਗੀ?
ਐ ਚੜ੍ਹਦੀ ਕਲਾ।
ਆਹੋ ਬੜਾ ਘੈਂਟ ਬੰਨੇ ਆ।
ਗੱਲਬਾਤਾਂ ਦੇਖਣੇ ਹੁੰਦਾ ਜੱਟਾਂ ਦਾ।
ਤੇ ਸ਼ੀਸ਼ਾ ਦੇਖ ਕੇ ਬੰਦੇ ਜਾਂ ਬਿਨਾਂ?
ਨਾ ਨਾ, ਬਿਨਾਂ ਦਿੱਤੇ ਤੋਂ।
ਬੜਾ ਸ਼ੀਸ਼ਾ।
ਹਾਂ ਜੀ।
ਕਿੰਨਾ ਟਾਈਮ ਲਾਉਣੇ ਬਾਈ?
ਬਸ ਟਾਈਮ ਰੂਮ ਕਢਾ ਲਾ, 5-4 ਮਿੰਟ ਸੈਕਿੰਡ ਦਾ ਕੰਮ ਆ ਤਾਂ।
ਪਾਣੀ ਪਾ ਕੇ।
ਹਾਂਜੀ।
ਤਸਲੇ 'ਚ ਪਾਣੀ ਪਾ ਕੇ ਪੱਗ ਬੰਨਦਾ ਇਹ।
ਅੱਛਾ ਜੀ, ਪਾਣੀ ਲਾਉਂਦੇ ਪੱਗ।
ਤਸਲੇ 'ਚ ਪਾਣੀ ਪਾ ਕੇ।
ਅੱਛਾ ਜੀ।
ਹਾਂ, ਫਿਰ ਪੱਗ ਬਣਦਾ ਇਹ।
ਕਿਵੇਂ ਤਸਲੇ ਪਾਣੀ ਪਾ ਕੇ?
ਐਂ ਤਸਲੇ ਪਾਣੀ ਐਂ ਖੜ ਕੇ।
ਅੱਛਾ।
ਹਾਂ, ਇੱਕ ਪੱਗ ਬਣਦਾ ਇਹ।
ਤੁਸੀਂ ਫਿਰ ਤੁਸੀਂ ਕਿਵੇਂ ਬੰਨਦੇ ਹੋ?
ਦੇਖਿਆ ਨਾ ਕਦੇ? ਮੈਂ ਤਾਂ ਇੱਕਣੇ ਬੰਨਦਾ ਬਿਨਾਂ ਹਿੱਸੇ ਦੇ।
ਹੁਣ ਇਹ ਤੁਸੀਂ ਦੱਸੋ, ਇਹ ਕਿਵੇਂ ਬੰਨਦੇ ਹੋ ਪੱਗ?
ਇਹ ਮੈਨੂੰ ਦੇਖ ਕੇ ਬੰਨਦਾ ਜੀ ਫਿਰ।
ਅੱਛਾ, ਜਾਣੀ ਤੁਸੀਂ ਇੱਕ ਦੂਜੇ ਦੇ ਅੱਖਾਂ 'ਚ ਅੱਖਾਂ ਪਾ ਕੇ ਪੱਗ ਬੰਨਦੇ ਹੋ। ਠੀਕ। ਬਚਪਨ ਦਾ ਜਿਹੜੀ ਬਾਬਾ ਜੀ ਕਿਹੜਾ ਕਿਹੜਾ ਤੁਹਾਡਾ?
ਇਹ ਸਾਰੇ ਬਚਪਨ ਦੀ ਆੜੀ ਹੋਆ ਜੀ।
ਅੱਛਾ ਬਾਈ, ਫਿਰ ਬਚਪਨ ਟਾਈਮ ਦੀਆਂ ਗੱਲਾਂ ਕੋਈ ਸਾਂਝੀਆਂ ਕਰੋ ਸਾਡੇ ਨਾਲ।
ਇੰਨੀਆਂ ਯਾਦ ਕਰੀ ਨਹੀਂ ਰਹਿੰਦੀਆਂ ਹੈਗੀਆਂ।
ਚਲੋ ਮਾੜੀ ਮੋਟੀ ਤਾਂ ਹੋਊਗੀ ਇੱਕ ਅੱਧੀ ਯਾਦ।
ਵਾਹ, ਆਹੀ ਤਾਂ ਸੇ ਆ ਯਾਦ ਤਾਂ। ਹਾਂ, ਕਿਹਦਾ ਦਾ ਆਹ ਕੰਮ?
ਉਹ ਬਾਈ ਊਂ ਵੈਸੇ ਤੁਸੀਂ ਕੀ ਕਰਦੇ ਰਹੇ ਹੋ?
ਬਸ ਕੰਮ ਤਾਂ ਖੇਤੀਬਾੜੀ ਦੇ ਕਰਦੇ ਰਹੇ।
ਠੀਕ ਹੈ ਬਾਈ।
ਟਰੈਕਟਰ ਬਹੁਤ ਚਲਾਇਆ।
ਤੁਹਾਡੇ ਜੇ ਸਭ ਤੋਂ ਸ਼ੌਕੀਨ ਬਜ਼ੁਰਗ ਕਿਹੜਾ?
ਆ ਬੈਠਾ ਇੱਧਰ ਦੇਖ, ਉੱਥੇ ਹੀ ਜਾ ਰਹਾ ਹੁਣ।
ਹੁਣ ਉਧਰ ਨੂੰ ਚੱਲਿਆ। ਹਾਂ, ਆਜੋ ਫਿਰ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਕੀ ਨਾਮ ਆ ਬਾਈ ਜੀ?
ਸਾਧੂ ਸਿੰਘ।
ਸਾਧੂ ਸਿੰਘ ਜੀ।
ਹਾਂਜੀ।
ਤੁਸੀਂ ਬਾਈ ਕੀ ਕਰਦੇ ਰਹੇ?
ਬਾਈ ਖੇਤੀ ਪੱਤੀ ਦੇ ਕੰਮ ਆ ਜੀ।
ਅੱਛਾ ਜੀ। ਸ਼ੌਕੀਨ ਤੁਸੀਂ ਹੁਣ ਵੀ ਪੂਰੇ ਹੋ, ਪਹਿਲਾਂ ਵੀ ਕਹਿੰਦੇ ਪੂਰੇ ਸੀ ਸ਼ੌਕੀਨ।
ਹੈ?
ਕਹਿੰਦੇ ਸ਼ੌਕੀਨ ਹੀ ਪੂਰੀ ਲਾਉਂਦੇ ਸੀ, ਸਭ ਤੋਂ ਸ਼ੌਕੀਨ ਬਜ਼ੁਰਗ ਤੁਸੀਂ।
ਨਾ, ਸ਼ਕੀਨੀ ਸਾਡੀ ਕਾਹਦੀ ਆ? ਸਾਡੀ ਤਾਂ ਸ਼ਕੀਨੀ ਹੋਈ ਭੁੱਲੀ ਰਹਿੰਦੀ ਆ, ਤਾਂ ਕੰਮ ਬਹੁਤ ਹੁੰਦੇ ਤੇ ਜਦ ਬਾਹਰ ਦੇ ਤੜਕੇ ਠਾਲ ਲੈਂਦੇ ਤੇ।
ਅੱਛਾ ਜੀ।
ਹਾਂ।
ਨਹੀਂ, ਹੁਣ ਤਾਂ ਸ਼ੌਕੀਨੀ ਹੁਣ ਵੀ ਪੂਰੀ ਆ, ਪੱਗ ਹੁਣ ਵੀ ਚਿਣੀ ਹੋਈ ਆ।
ਚਲੋ ਠੀਕ ਹੈ ਜੀ, ਵਧੀਆ ਜਿਹੜਾ ਟਾਈਮ ਪਾਸ ਹੋ ਰਿਹਾ।
ਠੀਕ ਆ ਬਈ, ਟਾਈਮ ਪਾਸ ਤੁਸੀਂ ਕਿਵੇਂ ਕਰਦੇ ਹੋ? ਹੁਣ ਸਾਡੇ ਕੋਲ ਤਾਂ ਮੋਬਾਈਲ ਆ ਗਏ, ਤੁਸੀਂ ਟਾਈਮ ਪਾਸ ਕਿਵੇਂ ਕਰਦੇ?
ਅਸੀਂ ਤਾਂ ਮਾਰਾ ਉੱਥੇ ਬੈਠੇ ਰਹਿੰਦੇ ਆ ਛਾਂ 'ਚ, ਬਸ ਤਬਾਤੜ ਆ ਜਾਂਦਾ, ਉਹਦੀਆਂ ਚਾਰ ਗੱਲਾਂ ਸੁਣ ਲੈਂਦੇ ਆ।
ਜੀ।
ਹਾਂ।
ਕੌਣ ਆ ਜਾਂਦਾ?
ਸਤਸੰਗ ਵਾ ਤੇ ਪਰਾਂ ਮੱਠੀ ਨੂੰ ਰਾਹ ਜਾਂਦਾ ਜਿਹੜਾ।
ਅੱਛਾ ਜੀ।
ਤੇ ਬੈਠੇ ਰਹਿੰਦੇ ਆ ਮਾਂ ਹਾਂ, ਦਰਖਤਾਂ ਹੇਠ।
ਜੀ ਜੀ ਜੀ। ਬਾਈ ਅਸੀਂ
ਸਾਹਿਬ ਦੀ ਲਾਓ ਇੰਟਰਵਿਊ।
ਚਲਾ ਲਿਆ ਇਹਨਾਂ ਨੂੰ। ਹੋਰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ?
ਚਰਨਜੀਤ ਸਿੰਘ ਹੈ ਜੀ।
ਅੱਛਾ ਜੀ। ਬਾਈ ਤੁਸੀਂ ਕੀ ਕਰਦੇ?
ਮੈਂ ਤਾਂ ਸਕੂਲ ਵੈਨ ਚਲਾਉਣਾ ਜੀ।
ਠੀਕ ਹੈ ਜੀ। ਔਰ ਅੱਧਾ ਮਿੰਟ ਤੁਹਾਡਾ ਸਕੂਲ ਵੈਨ ਹੀ ਚਲਾ ਰਿਹਾ ਮੇਰੇ ਖਿਆਲ ਨਾਲ।
ਹਾਂ ਜੀ, ਪਟਿਆਲੇ ਜਾਂਦੇ DAV school ਲੈ ਕੇ ਬੱਚੇ।
ਬਾਬੇ ਕਹਿੰਦੇ ਸਕੂਲ ਹੈ ਨਹੀਂ ਜੀ। ਅੱਛਾ ਜੀ। ਪਰ ਤੁਸੀਂ ਸ਼ਰਾਰਤਾਂ ਕਰਦੇ ਹੁੰਦੇ ਛੋਟੇ ਹੁੰਦੇ ਜਦੋਂ ਨਾ, ਤੇ ਅੱਜ ਕੱਲ੍ਹ ਦੇ ਜਿਹੜੇ ਬੱਚੇ ਤੁਸੀਂ ਵੈਨਾਂ ਚਲੇ ਜਾਂਦੇ ਆ, ਉਹ ਕਿੱਦਾਂ ਹੀ ਸ਼ਰਾਰਤਾਂ ਕਰਦੇ ਆ?
ਹਾਂ ਜੀ, ਉਹ ਤਾਂ ਹੁਣ ਵੀ ਉਦੋਂ ਹੀ ਵੱਧ ਕਰਦੇ ਨੇ ਜੀ।
ਅੱਛਾ। ਹੋਰ ਤੁਸੀਂ ਕਿੱਦਾਂ ਹੀ ਸ਼ਰਾਰਤਾਂ ਕਰਦੇ ਜੀ? ਅੱਜ ਕੱਲ੍ਹ ਦੇ ਬੱਚੇ ਕਿਵੇਂ ਦੀ ਸ਼ਰਾਰਤਾਂ ਕਰਦੇ?
ਹੈ ਜੀ।
ਇਹ ਦੱਸੋ।
ਸ਼ਰਾਰਤਾਂ ਤਾਂ ਉਦੋਂ ਦੀ ਹੀ ਕਰਦੇ ਨੇ ਜੀ ਹੁਣ ਵੀ, ਹੁਣ ਤਾਂ ਮੋਬਾਈਲਾਂ ਦੀਆਂ ਗੇਮਾਂ ਵਾਲੀ ਹੀ ਨੇ ਬਸ।
ਸਹੀ ਗੱਲ ਹੈ ਜੀ।
ਹਾਂਜੀ।
ਪਰ ਹੁਣ ਜਵਾਕ ਜੂਕ ਨੂੰ ਕੁੱਟਦੇ ਕੁੱਟਦੇ ਉਹਨੇ ਬਾਅਦ 'ਚ ਜੇ ਜਾਣੀ ਸ਼ਰਾਰਤ ਜ਼ਿਆਦਾ ਕਰਦੇ?
ਨਹੀਂ, ਕੁੱਟਦੇ ਤਾਂ ਕਾਹਨੂੰ ਹੈ ਜੀ।
ਨਹੀਂ, ਮਾੜਾ ਮੋਟਾ ਤਾਂ ਲਾਈ।
ਉਹ ਐਂ ਤਾਂ ਘੂਰਨਾ ਪੈਂਦਾ ਮਾੜਾ ਮੋਟਾ।
ਅੱਛਾ। ਕੋਈ ਇਲਤੀ ਉਲਤੀ ਇਲਤਾਂ ਕਿੱਦਾਂ ਦੀਆਂ ਕਰਦੇ ਆ ਜਵਾਕ ਬਾਅਦ ਦੇ ਵਿੱਚ?
ਹੈਂ ਜੀ, ਬਾਈ ਇੱਕ ਦੂਜੇ ਨੂੰ ਚਿੜਾਉਂਦੇ ਨੇ ਜੀ ਕੁਛ ਕੁਛ ਕਹਿ ਕੇ।
ਉਹ ਸੀਟਾਂ ਸੁੱਟਾਂ ਵੀ ਪਾੜਦੇ ਕਿ ਨਹੀਂ?
ਹਾਂਜੀ, ਪਾੜਦੇ ਨੇ।
ਫਿਰ ਉਹ ਲੋਟ ਲੂਟ ਉਹ ਕਰਾਉਂਦੇ ਆ ਜਾਂ ਸਕੂਲ ਵਾਲੇ ਕਰਾਉਂਦੇ ਆ?
ਨਹੀਂ, ਉਹ ਤਾਂ ਆਪ ਨੂੰ ਕਰਾਉਣੀ ਪੈਂਦੀ ਹੈ, ਸਕੂਲ ਵਾਲਿਆਂ ਦਾ ਕੋਈ ਕਨੈਕਟ ਨਹੀਂ, ਆਪਣੀ ਤਾਂ ਆਪਣੀ ਓ ਵੈਨ ਆ।
ਅੱਛਾ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਮੇਰਾ ਨਾਮ ਹੈਗਾ ਜੀ ਜਗਦੀਸ਼ ਸਿੰਘ।
ਠੀਕ ਹੈ ਬਾਈ, ਤੁਸੀਂ ਕੀ ਕਰਦੇ?
ਮੈਂ ਖੇਤੀਬਾੜੀ ਕਰਦਾ ਜੀ।
ਠੀਕ ਹੈ ਬਾਈ, ਜ਼ਿੰਦਗੀ ਕਿਵੇਂ ਚੱਲਦੀ ਹੈ?
ਜ਼ਿੰਦਗੀ ਬਹੁਤ ਵਧੀਆ ਜੀ, Lang ਪਿੰਡ ਦੇ ਵਿੱਚ ਸੁੱਖ ਦਾ ਸਾਹ ਲੈਂਦੇ ਆ ਤੇ ਸਾਰਾ ਕੁਝ ਵਧੀਆ ਚੱਲ ਰਿਹਾ।
ਬਾਈ Lang ਪਿੰਡ ਦਾ Lang ਨਾਮ ਕਿਵੇਂ ਪਿਆ?
ਇਹ ਤਾਂ ਦੇਖੋ ਪੁਰਾਣਾ ਇਤਿਹਾਸ ਹੈ, ਇਹ Lang ਸ਼ੁਰੂ ਤੋਂ ਹੀ ਚੱਲਦਾ ਆ ਰਿਹਾ ਹੈ ਤਕਰੀਬਨ।
ਜੀ ਜੀ
ਇਹਨੂੰ ਤਾਂ ਮਤਲਬ ਕਿ ਹਰੇਕ ਬੰਦੇ ਦੇ ਅਲੱਗ-ਅਲੱਗ ਵਿਊ ਨੇ।
ਜੀ, ਠੀਕ ਹੈ ਜੀ।
ਅੱਛਾ, ਕਲੀਅਰ ਕੁਝ ਵੀ ਨਹੀਂ ਹੋਇਆ ਹੈਗਾ ਹੁਣ ਤੱਕ।
ਇੱਕ ਦੋ ਵੀ ਸਾਨੂੰ ਦੱਸੋ ਕੀ ਵੀ ਇਹਦਾ ਪਿੰਡ ਦਾ ਨਾਂ ਆਹ ਹੋਊਗਾ, ਐਂ ਪਿਆ ਹੋਣਾ।
ਹਾਂਜੀ ਹਾਂ। ਇਹ ਦੇਖੋ, ਇਹ ਨਾ ਪਤਾ ਕੀ ਹੈ ਜੀ, ਇਹ ਨਾ ਪਿੰਡ ਦੇ ਆਲੇ ਦੁਆਲੇ ਇੱਕ ਵਾੜ ਹੁੰਦੀ ਸੀ ਬਹੁਤ ਪੁਰਾਣੇ ਸਮੇਂ ਦੇ ਵਿੱਚ, ਮੈਂ ਇਹ ਪੜ੍ਹਿਆ, ਕਹਿੰਦੇ ਉਹਨੂੰ ਹੇਲੰਗ ਕਰਕੇ ਕੁਝ ਕਹਿੰਦੇ ਹੁੰਦੇ ਸੀ, ਉਹਦੇ ਤੋਂ ਹੀ Lang ਪਿਆ।
ਜੀ ਜੀ ਜੀ, ਠੀਕ ਹੈ, ਠੀਕ ਹੈ,
ਐਵੇਂ ਦਾ ਕੁਝ ਹੈਗੇ ਨੇ ਵਿਚਾਰ, ਬਾਕੀ ਪ੍ਰੋਪਰ ਕੁਝ ਨਹੀਂ ਕਿਸੇ ਨੂੰ ਵੀ ਪਤਾ ਹੈਗਾ ਇਹ ਚੀਜ਼ ਦਾ।
ਠੀਕ ਹੈ।
ਹਾਂਜੀ, ਮੈਂ ਗ੍ਰੈਜੂਏਟ ਹਾਂ, LLB ਆ।
ਬਾਈ ਕਿੰਨਾ ਪੜ੍ਹੇ ਪੁੜੇ ਹੋ? ਓਕੇ।
ਹਾਂਜੀ।
ਪਰ ਵਕੀਲ ਵਾਲਾ ਪੇਸ਼ਾ ਛੱਡ ਕੇ ਇੱਧਰ ਖੇਤੀਬਾੜੀ ਕਿਵੇਂ ਆ ਗਏ?
ਨਹੀਂ, ਖੇਤੀਬਾੜੀ ਵਧੀਆ ਕੰਮ ਆ ਜੀ, ਹਾਂਜੀ ਹਾਂ, ਜੱਦੀ ਪੁਸ਼ਤੀ ਕੰਮ ਆ ਜੀ, ਕੋਈ ਟੈਨਸ਼ਨ ਨਹੀਂ ਹੈਗੀ।
ਨਹੀਂ, ਮੈਂ ਤਾਂ ਕਹਿੰਦਾ ਨਹੀਂ ਮਾੜਾ ਕੰਮ ਆ, ਮੈਂ ਤਾਂ ਆਪ ਕਹਿੰਦਾ। ਜੀ ਜੀ। ਪਰ ਵਕੀਲ ਦਾ
ਵਕੀਲ ਝੂਠ ਬੋਲਾਂਗੇ ਕਿਸੇ ਨੂੰ, ਕਿਸੇ ਨੂੰ ਫਸਾਵਾਂਗੇ ਇੱਥੇ
ਨਹੀਂ ਫਿਰ ਇਹ ਤਾਂ ਬਾਈ ਤੁਸੀਂ ਸੋਚਣਾ, ਡਿਗਰੀ ਕਰਨ ਤੋਂ ਪਹਿਲਾਂ ਸੋਚਣਾ ਸੀ
ਨਹੀਂ। ਡਿਗਰੀ ਕਰਨ ਦੇ ਵਿੱਚ ਨਾ ਕੁਛ ਜੇ ਡਿਗਰੀਆਂ ਹੁੰਦੀਆਂ ਨੇ ਬੰਦੇ ਦੇ ਆਪਣੇ ਵਾਸਤੇ ਵੀ ਹੁੰਦੀਆਂ ਨੇ।
ਕਿ ਰਿਸ਼ਤੇ ਵਾਸਤੇ, ਰਿਸ਼ਤਾ ਕਰਾਉਣ ਵਾਸਤੇ ਕੀਤੀ।
ਹਾਂ ਹਾਂ, ਨਾ ਨਾ, ਰਿਸ਼ਤਾ ਤਾਂ ਚਲੋ ਆਪਣਾ ਉਹ ਵੀ ਹੋ ਜਾਊ, ਇਹ ਰਿਸ਼ਤੇ ਦੀ ਕੋਈ ਗੱਲ ਨਹੀਂ ਹੈਗੀ। ਰਿਸ਼ਤੇ ਤਾਂ ਚਲੋ ਆਏਂ ਆ ਵੀ ਪਰਿਵਾਰਕ ਬਹੁਤ ਵਧੀਆ ਆਪਣੇ ਰਿਲੇਸ਼ਨ ਹੈਗੇ ਨੇ ਪਿੰਡਾਂ ਦੇ ਵਿੱਚ ਵੀ, ਅਤੇ ਰਿਸ਼ਤੇ ਦਾ ਆਪਾਂ ਨੂੰ ਕੋਈ ਚੱਕਰ ਨਹੀਂ।
ਜੀ ਜੀ
ਇੱਕ ਕਹਿੰਦੇ ਨਹੀਂ ਹੁੰਦੇ ਵੀ ਜਨਰਲ ਨੌਲੇਜ ਹੁੰਦੀ ਆ, ਉਹਦੇ ਲਈ ਲਾਅ ਕਰ ਲਈ ਵਧੀਆ ਚੀਜ਼ ਹੈ।
ਜੀ, ਠੀਕ ਹੈ ਬਾਈ।
ਆਪਾਂ ਨੂੰ ਆਪਣੇ ਮਤਲਬ ਕਿ ਸਿੱਖਣ ਨੂੰ ਬਹੁਤ ਕੁਛ ਮਿਲਦਾ, ਕਿਤਾਬਾਂ ਪੜ੍ਹਨ ਦਾ ਵੀ ਸ਼ੌਂਕ ਹੈਗਾ।
ਫਿਰ ਨਾਲ ਦੇ ਜਦੋਂ ਤਵੇ ਤੁਵੇ ਲਾਉਂਦੇ ਉਹਨਾਂ ਨੂੰ ਫਿਰ ਦੱਸਦੇ ਉਹਨਾਂ ਵੀ ਤੁਹਾਡੇ ਆਹ ਧਾਰਾ ਦੇ ਤਹਿਤ ਕੇਸ ਦਰਜ ਕਰਾ
ਨਹੀਂ, ਉਹ ਨਹੀਂ ਕੋਈ ਦੱਸਦੇ ਹੈਗੇ, ਜੇ ਐਂ ਦੱਸਣ ਲੱਗੇ ਫਿਰ ਤਵੇ ਲਾਉਣ ਤੋਂ ਹਟ ਜਾਣਗੇ।
ਬਾਈ ਤੁਹਾਡੇ ਸਾਰੇ ਤੁਹਾਡੇ ਹਾਣੀ ਪ੍ਰਮਾਣੀ, ਚਲੋ ਥੋੜੇ ਮੋਟੇ ਛੋਟੇ ਹੋਣਗੇ, ਸਭ ਤੋਂ ਵੱਧ ਰੌਣਕੀ ਕਿਹੜਾ ਬਾਈ?
ਆਹ ਹੈਗੇ ਨੇ ਸਾਡੇ ਮੱਖਣ ਸਿੰਘ Lang, ਇਹ ਜਗਤਾਰ ਸਿੰਘ ਦਾ ਨਾਮ ਆ ਵੈਸੇ, ਇਹ ਮੱਖਣ ਸਿੰਘ ਆ, ਇਹ ਮੇਰਾ ਕਲਾਸ ਫੈਲੋ ਵੀ ਰਿਹਾ।
ਅੱਛਾ ਜੀ ਜੀ ਜੀ।
ਬਹੁਤ ਰੌਣਕੀ ਹੈ ਜੀ, ਗੱਲਾਂ ਬਾਤਾਂ ਕਰਨ ਨੂੰ ਵੀ ਇੱਕ ਦੀਆਂ ਦੋ ਦੋ, ਤਿੰਨ ਤਿੰਨ, ਚਾਰ ਚਾਰ, ਜਿਵੇਂ ਮਰਜ਼ੀ ਸੁਣੀ ਜਾਓ।
ਆ ਜਾਓ ਮੱਖਣ ਬਾਈ, ਆ ਜਾਓ, ਆ ਜਾਓ, ਆ ਜਾਓ ਮਾੜਾ ਇੱਧਰ, ਇੱਧਰ ਬਾਈ ਨੂੰ ਇੱਧਰ ਕਰੋ ਇੱਧਰ। ਹਾਂਜੀ ਹਾਂਜੀ ਬਾਈ, ਕਿਵੇਂ ਹੋ?
ਵਧੀਆ ਜੀ ਵਧੀਆ।
ਚਲੋ ਤੁਹਾਡਾ ਨਾਮ ਤਾਂ ਪਤਾ ਲੱਗ ਗਿਆ ਮੱਖਣ ਬਾਈ।
ਹਾਂਜੀ।
ਤੁਸੀਂ ਦੱਸੋ ਫਿਰ ਰੌਣਕ ਕਿਵੇਂ ਲਾਉਣੇ ਇਹਨਾਂ?
ਬਸ ਰੌਣਕ ਤਾਂ ਤੁਹਾਨੂੰ ਪਤਾ ਹੀ ਹੈ ਜੀ ਪਿੰਡਾਂ 'ਚ।
ਮਾੜਾ ਮੋਟਾ ਦੱਸੋ, ਸਾਨੂੰ ਪਤਾ ਨਹੀਂ ਹੈ ਕਿ ਅਸੀਂ ਤਾਂ ਇਹੀ ਪੁੱਛਣਾ ਹੈ ਵੀ ਕਿਵੇਂ ਲਾਉਣੇ, ਦੱਸੋ।
ਬਸ ਤੁਹਾਨੂੰ ਪਤਾ ਹੀ ਹੈ ਜੀ, ਸੱਥਾਂ 'ਚ ਬਹਿ ਕੇ ਨਜ਼ਾਰੇ ਲੈਂਦੇ ਹਾਂ।
ਅੱਛਾ ਜੀ।
ਹਾਂਜੀ ਹਾਂ।
ਸੱਥਾਂ 'ਚ ਬਾਈ ਫਿਰ ਸਭ ਤੋਂ ਵੱਧ ਸਿੱਖਿਆ ਕਿਹੜੇ ਬਜ਼ੁਰਗ ਤੋਂ?
ਬਜ਼ੁਰਗ ਤਾਂ ਅਸੀਂ ਆਪੇ ਸਿੱਖ ਗਏ, ਬਜ਼ੁਰਗ ਤਾਂ ਹੁਣ ਕੈਮਰਿਆਂ ਦਾ ਕੰਮ ਕਰਦੇ ਨੇ ਪੁਰਾਣੇ।
ਅੱਛਾ, ਕੀ ਸਿੱਖਿਆ ਕੀ ਹੈ ਕਿ ਕੁਝ ਵੀ ਨਹੀਂ ਸਿੱਖਿਆ ਉਹਨਾਂ ਤੋਂ?
ਹਾਂਜੀ। ਨਹੀਂ, ਉਹਨਾਂ ਤੋਂ ਤਾਂ ਕੀ ਸਿੱਖਿਆ ਜੀ, ਅਸੀਂ ਤਾਂ ਆਪਣਾ ਹੀ।
ਨਹੀਂ, ਸਿੱਖਿਆ ਹੀ ਹੈ ਜੀ। ਹੁਣ ਜਿਵੇਂ ਜੱਦੀ ਪੁਸ਼ਤੀ ਧੰਦਾ ਜਿਹੜਾ ਖੇਤੀਬਾੜੀ ਆ, ਉਹ ਸਿੱਖਿਆ ਹੀ ਹੈ। ਅੱਛਾ, ਕੀ ਕਹਿੰਦੇ ਕਲਚਰ।
ਨਹੀਂ, ਇਹਨਾਂ ਨੇ ਕੁਝ ਨਹੀਂ ਸਿੱਖਿਆ।
ਨਹੀਂ ਨਹੀਂ ਨਹੀਂ,
ਚਾਹ ਬਣਾਉਣੀ ਸਿੱਖੀ ਆ?
ਚਾਹ ਨਹੀਂ ਅਸੀਂ ਬਣਾਉਂਦੇ ਜੀ।
ਚੂਹ ਬਣਾ ਲੈਂਦੇ ਨੇ ਜੀ ਇਹ।
ਨਹੀਂ, ਜੈਸਾ ਆਪਣਾ ਬਜ਼ੁਰਗ ਕਹਿ ਰਹੇ ਸੀ ਵੀ ਜਿਹਨੂੰ ਚਾਹ ਬਣਾਉਣੀ ਆਉਂਦੀ ਆ ਘਰੇ ਉਹਦਾ ਰਾਜ ਬਿਲਕੁਲ ਨਹੀਂ ਚੱਲਦਾ।
ਉਹ ਪੁਰਾਣਾ ਤਾਂ ਜੀ, ਫਿਰ ਹੁਣ ਤਾਂ ਤੁਹਾਨੂੰ ਪਤਾ ਹੀ ਹੈ।
ਨਹੀਂ, ਉਹ ਤਾਂ ਕਹਿੰਦੇ ਨਵੇਂ ਜ਼ਿਆਦਾ ਨੇ, ਨਵੇਂ ਹੁਣ ਜ਼ਿਆਦਾ ਚਾਹ ਬਣਾ ਰਹੇ ਨੇ ਕਿ ਬਣਾਉਣੀ ਆਉਂਦੀ ਆ।
ਨਵੇਂ ਹੁਣ ਤੁਹਾਨੂੰ ਪਤਾ ਹੈ ਜੀ।
ਨਹੀਂ, ਤੁਹਾਡੇ ਚੋਂ ਸਭ ਤੋਂ ਵੱਧ ਚਾਹ ਕੌਣ ਬਣਾਉਂਦਾ ਆ? ਜਿਹੜੇ ਹੁਣ ਖੜੇ, ਹੁਣ ਤੁਸੀਂ ਨਾਮ ਲੈ ਗਏ, ਇਹਨਾਂ ਨੇ ਤੁਹਾਡਾ ਨਾਮ ਲਿਆ, ਹੁਣ ਤੁਸੀਂ ਇਹਨਾਂ ਦਾ ਨਾਮ ਲਓ ਕਿਸੇ ਦਾ।
ਨਹੀਂ ਜੀ, ਫਿਰ ਬਾਈ ਬਣਾਉਂਦਾ ਹੋਊਗਾ ਜੀ।
ਇਹ ਆਪ ਖੁਦ ਬਥੇਰੀ ਬਣਾਉਂਦਾ ਚਾਹ ਜੀ ਇਹ, ਠੀਕ ਹੈ।
ਹਾਂ
ਚਲੋ ਅਸੀਂ ਪਰਿਵਾਰਕ ਸਾਂਝ ਰਹੀ ਹੈ ਸਾਡੀ, ਸਾਨੂੰ ਸਭ ਪਤਾ ਹੈ।
ਜੀ।
ਜਦੋਂ ਤੋਂ ਵਿਆਹ ਹੋ ਗਿਆ ਫਿਰ ਜਦ ਤੋਂ ਜ਼ਿਆਦਾ ਲੱਗਿਆ ਬਣਾਉਣ।
ਇਹ ਵਿਆਹ ਤੋਂ ਪਹਿਲਾਂ ਫਿਰ ਬਾਈ ਕਿਹੜੀ ਚਾਹ ਬਣਾਉਂਦਾ ਸੀ?
ਵਿਆਹ ਤੋਂ ਪਹਿਲਾਂ ਤਾਂ ਇਹ ਫ੍ਰੀ ਮਾਈਂਡ ਸੀ ਇਹ।
ਅੱਛਾ
ਹਾਂ, ਟੈਨਸ਼ਨਾਂ ਕਹਿੰਦੇ ਨਹੀਂ ਵਿਆਹ ਦੇ ਬਾਅਦ ਹੀ ਪੈਂਦੀਆਂ ਨੇ।
ਅੱਛਾ ਜੀ
ਹਾਂ, ਮੈਂ ਮੰਗਣੇ 'ਚ ਵੀ ਗਿਆ ਸੀ, ਵਿਆਹ 'ਚ ਵੀ ਗਿਆ ਸੀ,
ਅੱਛਾ ਜੀ।
ਠੀਕ ਹੈ।
ਤੇ ਉਹਦੇ ਬਾਅਦ ਮੈਂ ਚਾਹ ਵੀ ਦੇਖੀ ਆ, ਚਾਹ ਪੀਤੀ ਵੀ ਆ, ਚਾਹ ਸਵਾਦ ਵੀ ਬਣਨ ਲੱਗ ਗਈ। ਪਹਿਲਾਂ ਤਾਂ ਨਹੀਂ ਬਣਦੀ, ਪਹਿਲਾਂ ਤਾਂ ਆਂਟੀ ਬੇਬੇ ਆ ਸਾਡੀ, ਅਸੀਂ ਉਹਦੇ ਹੱਥ ਦੀ ਉਹ ਪੀ ਲੈਂਦੇ ਹੁੰਦੇ ਸੀ ਚਾਹ।
ਅੱਛਾ ਜੀ।
ਪਰ ਹੁਣ ਇਹਦੇ ਹੱਥ ਦੀ ਵੀ ਪੀ ਲੈਂਦੇ ਆ, ਨਾਲੇ ਗੁੜ ਵਾਲੀ ਚਾਹ। ਤੁਹਾਨੂੰ ਵੀ ਪਿਲਾ ਕੇ ਭੇਜਾਂਗੇ।
ਟੈਨਸ਼ਨ ਆ ਫਿਰ ਇੱਧਰ ਬਾਈ ਕੋਲ ਜ਼ਿਆਦਾ ਨੇ?
ਨਹੀਂ ਦੇਖੋ, ਟੈਨਸ਼ਨ
ਤੁਹਾਡੇ ਦੋਨਾਂ ਕੋਲ ਜ਼ਿਆਦਾ ਮੈਨੂੰ ਬਾਈ ਕੋਲ ਲੱਗਦੀਆਂ ਨੇ, ਕਿਉਂਕਿ ਬਾਈ ਦੀ ਦਾੜੀ ਜ਼ਿਆਦਾ ਚਿੱਟੀ ਹੈਗੀ, ਤੁਹਾਡੀ ਥੋੜੀ ਘੱਟ।
ਨਹੀਂ, ਮੈਂ ਕਲਫ ਲਾਈ ਹੋਈ ਆ ਜੀ।
ਅੱਛਾ, ਜਿਹੜੀ ਟੈਨਸ਼ਨ ਹੈਗੀਆਂ ਨੇ।
ਟੈਨਸ਼ਨ ਨਾਲ ਨਹੀਂ ਦਾੜੀ ਚਿੱਟੀ ਹੁੰਦੀ ਹੁੰਦੀ, ਟੈਨਸ਼ਨਾਂ ਤਾਂ ਦੇਖੋ ਹੈ ਉਹ ਨਹੀਂ, ਥੋੜ੍ਹੇ ਬਹੁਤੇ ਚਲੋ ਹੁੰਦੀਆਂ ਨੇ ਹਰੇਕ ਬੰਦੇ ਨੂੰ, ਮਤਲਬ ਕਿ ਵੱਧ ਘੱਟ ਹੁਣ ਸ਼ੱਕਰ ਚੱਲਦੀ ਆ, ਮਿੱਠਾ ਕਰਤਾ ਬੰਦ ਕਹਿੰਦੇ ਮਿੱਠੇ, ਹਾਂ ਮਿੱਠੇ 'ਚ ਕਹਿੰਦੇ ਪ੍ਰੋਬਲਮ ਆਉਂਦੀ ਆ।
ਚਾਹ ਚੂਹ ਮਿੱਠਾ ਵੱਧ ਘੱਟ ਪਾਉਣ ਦੀ।
ਮਿੱਠੇ 'ਚ ਸ਼ੂਗਰ ਹੁੰਦੀ ਆ ਕਹਿੰਦੇ ਜ਼ਿਆਦਾ।
ਅੱਛਾ ਠੀਕ ਹੈ।
ਹਾਂਜੀ ਹਾਂ।
ਤੁਸੀਂ ਚਾਹ ਬਣਾਉਣ ਲੱਗ ਗਏ?
ਇਹ ਤਾਂ ਰੋਟੀ ਵੀ ਬਣਾਉਂਦੇ
ਦੁਬਈ 'ਚ ਮੈਂ ਜਾ ਕੇ ਆਇਆ ਬਾਈ।
ਨਹੀਂ, ਵਿਆਹ ਹੋ ਗਿਆ ਦੱਸੋ?
ਨਹੀਂ ਹੋਇਆ।
ਫਿਰ ਤਾਂ ਚਲੋ, ਤਾਂ ਛੜੇ ਵਾਲੀ ਚਾਹ
ਦੁਬਈ ਸਾਰਾ ਸਾਰਾ ਕੁਝ ਬਣਾਉਣਾ, ਦੁਬਈ 'ਚ ਜਾ ਕੇ ਆਇਆ ਮੈਂ।
ਨਹੀਂ ਉਹ ਤਾਂ ਚਲੋ ਠੀਕ ਆ, ਪਰ ਹੁਣ ਤਾਂ ਛੜੇ ਵਾਲੀ ਚਾਹ ਅਜੇ ਤਾਂ।
ਛੜੇ ਵਾਲੀ ਚਾਹ
ਉਹ ਤਾਂ ਚਲੋ ਠੀਕ ਆ।
ਉਹ ਤਾਂ ਫਿੱਕੀ ਲੱਗਣੀ ਨਾਲੇ ਫਿਰ ਵੀ।
ਨਹੀਂ, ਜਿੰਨੀ ਮਰਜ਼ੀ ਹੋਵੇ, ਉਹ ਜਿਹੜਾ ਮਰਜ਼ੀ ਸ਼ੱਕਰ ਪਾ ਲਓ, ਗੁੜ ਪਾ ਲਓ,
ਉਹਦਾ ਫਿੱਕੀ ਲੱਗਣੀ ਆ, ਉਹਦਾ ਫਿੱਕੀ ਲੱਗਣੀ ਆ।
ਕਰਤਾ ਰਿਹਾ ਤਿਆਰੀ ਜੀ, ਹਲੇ ਫੋਟੋਆਂ ਦਿਖਾਉਂਦਾ।
ਅੱਛਾ
ਓਏ
ਠੀਕ ਹੈ ਬਾਈ, ਉਮਰ ਕਿੰਨੀ ਹੋ ਗਈ?
ਮੇਰੀ 29 ਸਾਲ ਬਈ।
ਆ ਪਿੰਡ ਦੇ ਬਾਈ ਇਹਨਾਂ ਚ ਕਿਹਦੇ ਵਿਆਹ ਤੇ ਗਏ ਹੋ ਤੁਸੀਂ?
ਵੀਰੇ ਸਾਰਾ
ਸਾਡੇ ਵਿਆਹ ਤੱਕ ਤਾਂ ਇਹ ਜਵਾਕ ਹੀ ਤਾਂ ਜੀ।
ਅੱਛਾ ਜੀ।
ਸਾਡੇ ਤਾਂ ਜਵਾਕ ਇਹਦੇ ਬਰਾਬਰ ਦੇ ਹੋ ਗਏ।
ਠੀਕ ਹੈ ਬਾਈ, ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਸਾਡੇ ਹੋ ਗਏ 25 ਸਾਲ ਜੀ।
25 ਸਾਲ ਹੋ ਗਏ।
ਹਾਂ ਜੀ ਹਾਂ।
ਵਧੀਆ ਚੱਲ ਰਹੀ ਹੈ ਜ਼ਿੰਦਗੀ?
ਐਨ ਵਧੀਆ ਜੀ।
ਬਾਈ ਤੁਸੀਂ ਪੁਰਾਣੇ ਵਿਆਹ ਵੀ ਦੇਖੇ ਹੋਣੇ ਆ ਨਾ, ਤੇ ਆਪਣਾ ਵੀ ਦੇਖਿਆ ਗਾਂ, ਹੁਣ ਤੁਸੀਂ ਜਵਾਕਾਂ ਦੇ ਵਿਆਹ ਦੇਖੇ ਹੋਣੇ ਜਿਹੜੇ ਨਵੇਂ ਮੁੰਡੇ ਆ, ਉਹਨਾਂ ਵਿਆਹਾਂ 'ਚ ਤੁਹਾਨੂੰ ਕੀ ਫਰਕ ਲੱਗਦਾ?
ਬਹੁਤ ਜ਼ਿਆਦੇ ਆ ਜੀ ਹੁਣ ਤਾਂ ਵਿਆਹ ਏ।
ਪਹਿਲਾਂ ਵਿਆਹ ਕਿਵੇਂ ਹੁੰਦੇ ਸੀ, ਤੁਹਾਡਾ ਵਿਆਹ ਕਿਵੇਂ ਸੀਗਾ ਤੇ ਹੁਣ ਵਾਲੇ ਕਿਵੇਂ?
ਵੀਰੇ ਹੁਣ ਤਾਂ ਆਪਾਂ ਡੀਜੇ ਡੂਜੇ ਲਾਉਂਦੇ ਤੇ, ਪਹਿਲਾਂ ਤਾਂ ਕੋਠੇ ਤੇ ਸਪੀਕਰ ਲਾ ਦਿੰਦੇ ਤੇ।
ਠੀਕ ਹੈ।
ਹਾਂ।
ਤੇ ਗਾਉਣਾ ਤੁਹਾਡੇ 'ਚ ਰੌਣਕ ਵਿਆਹ ਦੇ ਉੱਤੇ ਸਭ ਤੋਂ ਵੱਧ ਕਿਹੜੇ ਰੌਣਕ ਲਾਉਂਦਾ?
ਆ ਬਾਈ।
ਬੋਲੀਆਂ ਬੁੱਲੀਆਂ ਕਿਹੜਾ, ਬੋਲੀਆਂ ਬੁੱਲੀਆਂ ਵਾਲਾ ਕਿਹੜਾ ਬੰਦਾ?
ਪਹਿਲਾਂ ਵਿਆਹ ਹੁੰਦੇ ਸੀ 4-5 ਦਿਨ ਚੱਲਦੇ ਸੀ, 10 ਦਿਨ ਚੱਲਦੇ ਸੀ। ਹੁਣ ਵਿਆਹ ਹੀ 2 ਘੰਟੇ ਦੇ ਰਹਿ ਗਏ। ਪੈਲਸ 'ਚ ਜਾਓ, ਵਿਆਹ ਖਤਮ ਹੈ।
ਠੀਕ ਹੈ ਬਾਈ, ਫਿਰ ਤੁਹਾਡੇ ਵਿਆਹ, ਤੁਹਾਡੇ ਜੋ ਕਿਹੜਾ ਵਿਆਹਾਂ ਦੇ ਬੋਲੀਆਂ ਬੁੱਲੀਆਂ ਕਿਹੜਾ ਪਾਉਂਦਾ ਜਾਗੋ ਵੇਲੇ?
ਅਸੀਂ ਤਾਂ ਨਚਾਉਨੇ ਆ ਜੀ, ਸਾਡਾ ਡੀਜੇ ਦਾ ਕੰਮ ਹੈ, ਅਸੀਂ ਤਾਂ ਪਵਾਉਨੇ ਆ ਬੋਲੀਆਂ।
ਅੱਛਾ।
ਹਾਂਜੀ।
ਹੁਣ ਤੁਸੀਂ ਪਾ ਕੇ ਦਿਖਾਓ ਨਾ ਕੋਈ।
ਦੇਖੋ ਬੋਲੀ ਬੋਲੀ ਤਾਂ ਨਹੀਂ ਕਦੇ ਪਾਈ ਹੈਗੀ, ਉਹ ਨੱਚ ਨੁੱਚ ਲਈਦਾ ਹੁੰਦਾ ਸੀ ਜਾਂ ਡੀਜੇ ਚੱਲਦਾ ਸੀ, ਆਪਣੇ ਬੜੇ ਭਰਾ ਦਾ ਡੀਜੇ ਚੱਲਦਾ ਸੀ ਤੇ ਉਹਦੇ ਤੇ ਨੱਚ ਨੁੱਚ ਲਈਦਾ ਸੀ। ਬੋਲੀਆਂ ਬੋਲੀਆਂ ਕਦੇ ਨਹੀਂ ਪਾਈਆਂ ਹੈਗੀਆਂ। ਬੋਲੇ ਸੁਣ ਜ਼ਰੂਰ ਲਈ ਜਾਂਦੀਆਂ ਨੇ ਪਰ ਪਾਈਆਂ ਨਹੀਂ ਕਦੇ।
ਬਾਈ ਤੁਸੀਂ ਕੀ ਕਰਦੇ?
ਬਾਈ ਖੇਤੀਬਾੜੀ।
ਠੀਕ ਹੈ ਬਾਈ, ਕਿੰਨਾ ਪੜ੍ਹੇ ਪੁੜੇ?
ਡਿਪਲੋਮਾ ਕੀਤਾ ਹੋਇਆ ਜੀ CSC।
CSC
Thapar ਚ।
ਅੱਛਾ ਥਾਪਰ ਦਾ। ਉਦੋਂ ਬਾਅਦ ਫਿਰ ਪੜ੍ਹੇ ਪੁੜੇ ਨਹੀਂ?
ਅੱਗੇ ਪੜ੍ਹਨ ਦਾ ਜੀਅ ਨਹੀਂ ਕਰਿਆ ਜੀ।
ਕਿਉਂ ਇੰਨਾ ਹੀ ਅੱਕ ਗਏ?
ਮਾਹੌਲ ਹੀ ਨਹੀਂ ਬਣਿਆ ਪੜ੍ਹਨ ਵਾਲਾ ਤਾਂ।
ਨਹੀਂ ਉਹ ਫਿਰ ਉਹ CSC ਦਾ ਜਿਹੜਾ ਡਿਪਲੋਮਾ ਸੀ ਉਹ ਹੋ ਗਿਆ ਕਲੀਅਰ?
ਹਾਂਜੀ, ਉਹ ਤਾਂ ਕਲੀਅਰ ਆ।
ਸਪਲੀਆਂ ਕਿੰਨੀਆਂ ਇਕੱਠੀਆਂ ਹੋਈਆਂ?
ਸਪਲੀਆਂ ਤਾਂ ਕਾਫੀ ਸੀ ਜੀ, ਪਰ ਚਲੋ 5 ਸਾਲ ਚ ਤਾਂ ਕਰ ਲਿਆ ਕਲੀਅਰ।
ਮੈਂ ਵੀ ਆਟੋਮੋਬਾਈਲ ਇੰਜੀਨੀਅਰਿੰਗ ਦਾ ਡਿਪਲੋਮਾ ਕੀਤਾ GNE college ਤੋਂ। ਮੈਂ ਤਾਂ ਚਲੋ ਸਪਲੀਆਂ ਇਕੱਠੀਆਂ ਕਰਕੇ ਮੈਂ ਡਿਪਲੋਮਾ ਕੀਤਾ ਹੀ ਨਹੀਂ।
ਨਹੀਂ, ਮੈਂ ਤਾਂ ਕਰ ਲਿਆ ਸੀ।
ਕਿੰਨੀਆਂ ਸਪਲੀਆਂ ਇਕੱਠੀਆਂ ਕਿੰਨੀਆਂ ਹੋ ਗਈਆਂ ਸੀ?
11 ਹੋ ਗਈ ਸੀ।
11 ਹੋ ਗਈਆਂ ਸੀ। ਪੇਪਰ ਛੱਡੇ ਵੀ ਆ?
ਨਹੀਂ, ਕੋਈ ਨਹੀਂ ਛੱਡਿਆ।
ਨਹੀਂ, ਪਹਿਲਾਂ ਜਿਵੇਂ ਜਿਵੇਂ ਸਮੈਸਟਰ ਦਾ।
ਨਾ। ਨਾ ਨਾ, ਕੋਈ ਵੀ ਨਹੀਂ ਛੱਡਿਆ।
ਮੈਂ ਤਾਂ ਇਕੱਠੀਆਂ ਕਰ ਲਈਆਂ, ਮੇਰੇ 30 31 ਹੋ ਗਈਆਂ।
ਨਹੀਂ, ਮੇਰੇ ਤਾਂ ਪੇਪਰ ਦੇ ਕੇ ਵੀ ਮੇਰੇ ਆਪਣੀ ਆ ਗਈਆਂ ਤੀਆਂ, ਪੜ੍ਹੇ ਨਹੀਂ ਤਾਂ ਹੈ ਨਹੀਂ।
ਬਈ ਸਾਡੇ ਵੇਲੇ ਤਾਂ ਇਹ ਹੁੰਦਾ ਸੀ, ਯਾਨੀ ਪੇਪਰ ਦੇ ਵਿੱਚ ਗਾਣੇ ਗੂਣੇ ਲਿਖ ਦਿੰਦੇ ਹੁੰਦੇ ਸੀ ਇੰਗਲਿਸ਼ ਦੇ ਵਿੱਚ, ਵੀ ਉਹ ਪੇਪਰ ਪਾਸ ਕਰ ਦਿੰਦੇ ਹੁੰਦੇ ਸੀਗੇ। ਤੁਹਾਡੇ ਵੇਲੇ ਵੀ ਇਹ ਚੀਜ਼ ਸੀ?
ਨਹੀਂ, ਮੈਂ ਕੁਐਸਚਨ ਪੇਪਰ ਦੱਸ ਦਿੰਦਾ ਸੀ ਆਨਸਰ 'ਚ, ਸਾਰੇ ਕੁਐਸਚਨ ਪੇਪਰ।
ਅੱਛਾ।
ਹਾਂ, ਇੱਕ ਦੋ ਲਾਈਨ ਲਿਖ ਕੇ ਨਾ ਬਸ ਕੁਐਸਚਨ ਪੇਪਰ ਤਾਰ ਦੋ।
ਬ੍ਰਾਂਚ ਆਫ ਸਾਇੰਸ ਦੇ ਵਿੱਚ ਡੀਲ ਵਿਦ ਹੈ ਉਦੋਂ
ਬਾਕੀ ਸਾਰਾ ਕੁਐਸਚਨ ਪੇਪਰ।
ਠੀਕ।
ਇੱਕ ਅੱਧੇ ਪੇਪਰ 'ਚੋਂ ਪਾਸ ਵੀ ਹੋਇਆ, ਬਾਕੀ 'ਚ ਚੱਲਿਆ ਨਹੀਂ ਤੁੱਕਾ।
ਅੱਛਾ ਜੀ।
ਪਿੰਡ ਦਾ ਮਾਹੌਲ ਤੁਹਾਨੂੰ ਦੱਸ ਦਿੰਦੇ ਹਾਂ, ਪਿੰਡ ਦਾ ਮਾਹੌਲ ਬਹੁਤ ਵਧੀਆ ਜੀ, ਭਾਈਚਾਰਕ ਸਾਂਝ ਆ ਹਰੇਕ ਨਾਲ, ਹਾਸੀ ਖੁਸ਼ੀ ਰਹਿੰਦੇ ਆ। ਹੋਰ ਪਿੰਡਾਂ ਦੇ ਵਿੱਚ ਵੀ ਚਲੋ ਅਸੀਂ ਜਾਂਦੇ ਰਹਿੰਦੇ ਆ, ਪਰ ਦੇਖਿਆ ਵੀ ਜਿਵੇਂ Lang ਆ, ਹੁਣ ਇਹ ਪਟਿਆਲਾ ਹਲਕੇ ਦਾ ਸਭ ਤੋਂ ਵੱਡਾ ਪਿੰਡ ਹੈ।
ਸਭ ਤੋਂ ਵੱਡਾ ਪਿੰਡ।
ਹਾਂ, ਤੇ ਇਹਦੇ ਵਿੱਚ ਨਾ ਲੋਕ ਬਹੁਤ ਪ੍ਰੇਮ ਪਿਆਰ ਨਾਲ ਰਹਿੰਦੇ ਨੇ। ਕੋਈ ਮਤਲਬ ਕਿ ਐਵੇਂ ਨਹੀਂ ਹੈਗਾ ਵੀ ਕਿਸੇ ਦਾ ਵੀ ਕੋਈ ਈਰਖਾ ਹੈਗੀ ਆ। ਚਲੋ ਇੱਕ ਦੋ ਹੁੰਦੇ ਵੀ ਨੇ ਹਰੇਕ ਪਿੰਡਾਂ ਦੇ ਵਿੱਚ, ਆਪਾਂ 100% ਵੀ ਨਹੀਂ ਕਹਿੰਦੇ ਹੈਗੇ, ਪਰ ਸਾਡਾ ਪਿੰਡ ਬਹੁਤ ਵਧੀਆ ਜੀ। ਹੁਣ ਇੱਕ ਸਭ ਤੋਂ ਵੱਡੀ ਗੱਲ ਹੈਗੀ ਆ ਪਿੰਡ ਦੇ ਵਿੱਚ, ਪਿੰਡ ਦੇ ਵਿੱਚੋਂ ਪਟਿਆਲੇ ਬਹੁਤ ਘੱਟ ਮੂਵ ਹੋਏ ਨੇ, ਜ਼ਿਆਦਾਤਰ ਉਹ ਆਪਣਾ ਇੱਥੇ ਪਿੰਡ ਦੇ ਵਿੱਚ ਹੀ ਰਹਿਣਾ ਪਸੰਦ ਕਰਦੇ ਨੇ। ਹਾਂ, ਇੱਥੇ ਹੀ ਰਹੇ ਨੇ ਜ਼ਿਆਦਾਤਰ। ਇਹ ਪਿੰਡ ਦੀ ਬਹੁਤ ਵਧੀਆ ਖਾਸੀਅਤ ਹੈਗੀ ਆ। ਤੇ ਪਿੰਡ ਦੇ ਵਿੱਚ ਸਾਡੇ ਸਕੂਲ ਨੇ, ਬੱਚੇ ਪੜ੍ਹਦੇ ਨੇ, ਇੰਟੈਲੀਜੈਂਟ ਨੇ। ਸਾਡੇ ਪਿੰਡ ਦੇ ਵਧੀਆ ਉੱਚੇ ਉਹਨਾਂ 'ਤੇ ਅਹੁਦਿਆਂ ਦੇ ਉੱਪਰ ਵੀ ਬੈਠੇ ਹੈਗੇ ਨੇ ਤੇ NRI ਬਹੁਤ ਨੇ। ਜਦੋਂ ਵੀ ਕੋਈ ਸਮੇਂ ਦੀ ਲੋੜ ਹੁੰਦੀ ਆ ਤੇ ਉਹ ਸਾਡੀ ਮਦਦ ਕਰ ਦਿੰਦੇ ਨੇ। ਤੇ ਹੁਣ ਤੁਸੀਂ ਦੇਖ ਹੀ ਲਿਆ ਹੋਊਗਾ, ਬਜ਼ੁਰਗ ਬੈਠੇ ਨੇ ਇੱਥੇ, ਤਾਸ਼ ਖੇਡ ਰਹੇ ਨੇ, ਕੋਈ ਟੈਨਸ਼ਨ ਫਰੀ, ਥੋੜ੍ਹੇ ਘੱਟੇ ਨਹੀਂ ਹੈਗੇ ਨੇ।
ਇਹ ਸੀ ਪਿੰਡ Lang ਦੀ ਸੱਥ, ਮੈਨੂੰ ਬਹੁਤ ਵਧੀਆ ਲੱਗੀ, ਤੁਹਾਨੂੰ ਕਿੱਦਾਂ ਲੱਗੀ ਤੁਸੀਂ ਵੀ ਦੱਸੋ। ਹੁਣ ਵੱਧਦੇ ਹਾਂ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਸਿਕੰਦਰ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, ਪਿੰਡ Lang.